ਰਿਜ਼ਲਟ ਆਪਾਂ ਭਾਈ ਸਾਹਿਬ ਨੂੰ ਕੀਤਾ ਸੀਗਾ ਗਿਫਟ, ਭਾਈ ਰਣਜੀਤ ਸਿੰਘ Dhadrianwale ਨੂੰ।
ਕਿੰਨਾਂ ਨੂੰ ਜੀ? ਅੱਛਾ, Dhadrianwale ਨੂੰ।
ਹਾਂਜੀ।
ਅੱਛਾ ਜੀ।
ਤੇ ਬਾਕੀ ਅਸੀਂ ਪੰਜਾਬ ਦੇ ਵਿੱਚ ਇਹਦਾ ਬੱਚਾ ਹੋਰ ਨਹੀਂ ਦਿੱਤਾ ਹਲੇ।
ਅੱਛਾ, ਸਿਰਫ ਉਹਨਾਂ ਕੋਲ ਗਿਆ।
ਹਾਂਜੀ।
ਤਰੇਲ ਪੈਂਦੀ ਹੈ ਨਾ। ਤੁਸੀਂ ਮਾਰਨਿੰਗ ਟਾਈਮ ਘੁਮਾਉਂਦੇ ਹੋ ਕਦੋਂ? ਨਹੀਂ ਤਾਂ ਲਿਬੜਦੇ ਹੋਣਗੇ ਜ਼ਿਆਦਾ।
ਨਹੀਂ, ਪੱਕੇ ਦੇ ਉੱਤੇ ਘੁਮਾਓ।
ਅੱਛਾ, ਪੱਕੇ ਤੇ ਕੋਈ ਚੱਕਰ ਨਹੀਂ।
ਹਾਂ, ਪੱਕੇ ਦੇ ਉੱਤੇ ਘੁਮਾਓ, ਕੱਚੇ ਦੇ ਉੱਤੇ ਘੁਮਾਉਣ ਦਾ ਤੇ ਫਰਕ ਕੋਈ ਫਾਇਦਾ ਨਹੀਂ ਇੰਨਾ, ਕਿਉਂਕਿ ਉਹਦੇ ਵਿੱਚ ਜਦੋਂ ਇਹਨਾਂ ਦੀ ਸਕਿਨ ਦੇ ਅੰਦਰ ਡਸਟ ਵੜ ਗਈ, ਉਹਨੇ ਡੈਮੇਜ ਕਰਨਾ ਹੀ ਕਰਨਾ।
ਹਾਂ, ਉਹ ਨੁਕਸਾਨ ਕਰੂ।
ਹਾਂਜੀ। ਚਿੱਚੜਾਂ ਤੋਂ ਵੇਖੋ Pom ਬਚਾ ਕੇ ਰੱਖਣੇ ਨੇ ਉਹਨਾਂ ਨੂੰ। ਹਰ ਚੌਥੇ ਕੁ ਮਹੀਨੇ ਇਹਨਾਂ ਦੀ ਮਤਲਬ ਜਿਹੜੀ ਇਨਵਰਮੈਟਿਕ ਗੋਲੀਆਂ ਹੁੰਦੀਆਂ, ਕੋਈ ਬਰਵੈਕਟੋ, ਕੋਈ ਨੈਸਗਾਰਡ, ਕੁਛ ਵੀ, ਉਹ ਇਹਨਾਂ ਨੂੰ ਦਿੰਦੇ ਰਹੋ ਬਦਲ ਬਦਲ ਕੇ।
ਹਾਂ ਹਾਂ ਹਾਂ
ਇੱਕ ਫਿਪਰੋਨਿਲ ਸਪਰੇਅ ਹੁੰਦੀ ਹੈ।
ਹਾਂ।
ਫਿਪਰੋ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਡੌਗ ਨੂੰ ਤੇ ਪੈ ਗਿਆ ਚਿੱਚੜ, ਉਹ ਫਿਪਰੋਨਿਲ ਦੇ ਮਤਲਬ ਬੋਡੀ weight ਦੇ ਹਿਸਾਬ ਨਾਲ ਜਿੱਦਾਂ 5 ਕੁ ਕਿੱਲੋ ਨੂੰ ਮਤਲਬ 6 ਕੁ ਪੰਪ ਬਹੁਤ ਹੁੰਦੇ ਨੇ ਉਹਦੇ ਸਾਰੀ ਬਾਡੀ ਤੇ ਪੰਪ।
ਉਹਦੇ ਸਾਰੇ ਇਹ ਚਿਕਨ ਜਿਹੜਾ ਬੋਇਲ ਕਰਕੇ ਦੇਣਾ ਜਾਂ ਏਦਾਂ ਹੀ?
ਨਹੀਂ, ਰੌਲ ਤੇ ਦੇਣਾ ਹੀ ਨਹੀਂ, ਬੋਇਲ ਕਰਕੇ ਹੀ ਦੇਣਾ ਹਮੇਸ਼ਾ।
ਓਕੇ, ਬੋਇਲ ਕਰਕੇ ਦੇਣਾ।
ਹਾਂ, ਬੋਇਲ ਕਰਕੇ ਹੀ ਦੇਣਾ ਚਿਕਨ।
ਠੀਕ ਹੈ।
ਥੋੜਾ ਦੋ ਮਤਲਬ ਇੱਕ ਕੜਛੀ ਆਪਣੀ ਨਾਰਮਲ, ਹਨਾ, ਇੱਕ ਕੜਛੀ ਬਹੁਤ ਹੈ ਇਹਨਾਂ ਲਈ।
ਠੀਕ। ਇਹਦੇ ਪੱਪੀ ਤਾਂ ਬਹੁਤ ਛੋਟੇ ਹੁੰਦੇ ਹੋਣਗੇ ਨਾਲੇ।
ਪੱਪੀ ਤੇ ਬਹੁਤ ਛੋਟੇ ਪੱਪੀ ਤੇ ਲਾ ਲਓ ਕਿ ਜਿਵੇਂ ਇਹਨਾਂ ਦੀ ਬਰੀਡ ਕੁਦਰਤ ਨੇ ਬਣਾਈ ਹੈ, ਚੂਹਿਆਂ ਦੇ ਵਾਂਗੂ ਹੁੰਦੇ ਨੇ।
ਹਾਂ, ਉਹਨਾਂ ਦੀ ਕੇਅਰ ਤਾਂ ਬਹੁਤ ਔਖੀ ਹੁੰਦੀ ਹੋਣੀ ਕਿ ਆਪ ਹੀ ਸੰਭਾਲ ਲੈਂਦੇ ਨੇ?
ਕਈ ਤੇ ਜਿਹੜੀਆਂ ਹੁਣ ਸਿਆਣੀਆਂ ਹੋ ਜਾਂਦੀਆਂ ਫੀਮੇਲਾਂ, ਉਹ ਤੇ ਸੰਭਾਲ ਵੀ ਲੈਂਦੀਆਂ।
ਹਾਂ, ਜਿਹੜੇ 1-2 ਲੀਟਰ ਹੋ ਜਾਂਦੇ ਆ। ਹੂੰ
ਹਾਂਜੀ, ਪਰ ਸਾਨੂੰ ਮਤਲਬ ਜਿੱਦਾਂ ਅਸੀਂ 62 ਡੇਜ਼ ਦਾ ਲੀਟਰ ਟਾਈਮ ਹੁੰਦਾ ਇਹਨਾਂ ਦਾ, ਪ੍ਰੈਗਨੈਂਸੀ ਟਾਈਮ, ਤੇ ਉਹਦੇ ਵਿੱਚ ਅਸੀਂ ਮਤਲਬ ਜਦੋਂ ਇਹਨਾਂ ਦਾ 50 58 ਡੇਜ਼ ਦੇ ਹੁੰਦੀਆਂ, ਫਿਰ ਉਦੋਂ ਅਸੀਂ ਧਿਆਨ ਰੱਖਣਾ ਸ਼ੁਰੂ ਕਰ ਦਿੰਦੇ ਹਾਂ ਇਹਨਾਂ ਦੀ ਮੂਵਮੈਂਟ ਦੇ ਉੱਤੇ, ਕਿਉਂਕਿ ਜਦੋਂ ਜਿਵੇਂ ਜਿਵੇਂ ਟਾਈਮ ਨੇੜੇ ਆਉਂਦਾ ਹੈ, ਧਰਤੀ ਨੂੰ ਮਤਲਬ ਛਿੱਲਣਾ ਸ਼ੁਰੂ ਕਰ ਦਿੰਦੀਆਂ, ਖੱਡੇ ਮਾਰਨੇ ਸ਼ੁਰੂ ਕਰ ਦਿੰਦੀਆਂ।
ਹੂੰ ਹੂੰ ਹੂੰ। ਓਕੇ, ਅੱਛਾ, ਇਹ ਨਿਸ਼ਾਨੀ ਹੁੰਦੀ ਆ ਵੀ ਇਹਦੀ ਡਿਲੀਵਰੀ ਹੋਣ ਵਾਲੀ ਆ।
ਹਾਂਜੀ, ਨਿਸ਼ਾਨੀ। ਫਿਰ ਫੀਮੇਲ ਤੰਗ, ਹਾਂ, ਆਪ ਨੂੰ ਸਮਝ ਆ ਜਾਂਦੀ ਫੀਮੇਲ ਥੋੜ੍ਹੀ ਜਿਹੀ ਦਿੱਕਤ ਕਰ ਰਹੀ ਹੈ।
ਉਦੋਂ ਫਿਰ ਉਹਦੀ ਕੇਅਰ ਕਰਨੀ ਸ਼ੁਰੂ ਕਰ ਦਿੰਦੇ ਆ।
ਹਾਂਜੀ, ਫਿਰ ਅਸੀਂ ਉਹਨੂੰ ਮਤਲਬ ਉਹ ਉੱਦਾਂ ਦਾ ਮਤਲਬ ਦੇ ਦਈਦਾ ਇਹਨੂੰ ਕੇਜ ਵਗੈਰਾ ਸੌਣ ਲਈ ਰਾਤ ਨੂੰ, ਵੀ ਜੇ ਕਿਤੇ ਸਾਡੇ ਤੋਂ ਬਿਨਾਂ ਵੀ ਸੂਪੇ ਤੇ ਕੋਈ ਬੱਚਾ ਮਤਲਬ ਪਿੰਜਰੇ ਚੋਂ ਬਾਹਰ ਨਾ ਡਿੱਗ ਜੇ ਜਾਂ ਕੀ ਏ, ਉਸ ਹਿਸਾਬ ਨਾਲ ਇਹਨਾਂ ਨੂੰ ਬਣਾ ਦਈਦਾ ਪਹਿਲਾਂ ਹੀ।
ਹੂੰ। ਹਾਂ, ਇਹਦੀ ਡਿਲੀਵਰੀ ਹੋ ਜਾਵੇ। ਹੂੰ। ਠੀਕ ਹੈ।
ਤੇ ਸਿਆਲਾਂ ਦੇ ਵਿੱਚ ਥੋੜ੍ਹਾ ਜਿਹਾ ਔਖਾ ਹੁੰਦਾ ਸਿਆਲਾਂ ਦੇ ਵਿੱਚ, ਕਿਉਂਕਿ ਇਹਨਾਂ ਨੂੰ ਹੀਟ ਦੇਣੀ ਹੁੰਦੀ ਜੰਮਦਿਆਂ ਨੂੰ, ਕਿਉਂਕਿ ਵਾਲ ਨਹੀਂ ਹੁੰਦੇ, ਬਹੁਤ ਸੌਫਟ ਜਿਹੇ ਹੁੰਦੇ ਨੇ।
ਓਕੇ। ਹਾਂ, ਅੱਛਾ, ਉਹ ਤਾਂ ਜੰਮਦੇ ਦੇ ਵਾਲ ਹੁੰਦੇ ਨੇ।
ਤੇ ਉਦੋਂ ਜਿਉਂਦੇ ਦੇ ਵਾਲ ਬਹੁਤ ਘੱਟ ਹੁੰਦੇ ਨੇ, ਜਿਵੇਂ ਚੂਹੇ ਦੇ ਵਾਲ ਨੇ, ਬਸ ਇੰਨੇ।
ਓਕੇ, ਬਾਕੀ ਸਾਰਾ ਬਾਅਦ ਦੇ ਵਿੱਚ ਹੀ ਆਉਂਦਾ।
ਹਾਂਜੀ, ਇਹਨਾਂ ਦੇ ਲਾ ਲਓ ਕਿ ਦੂਸਰੇ ਤੀਸਰੇ ਦਿਨ ਨੂੰ ਵਾਲ ਸ਼ੁਰੂ ਹੋਣੇ ਹੋ ਜਾਂਦੇ ਨੇ।
ਠੀਕ।
ਹਾਂਜੀ।
ਤੇ ਇਹ ਹੋ ਗਿਆ ਲੀਟਰ ਦਾ। ਉਦੋਂ ਇਹਦਾ ਖਾਣ ਪਾਣ ਵੱਖਰਾ ਹੁੰਦਾ ਜਾਂ
ਹਾਂਜੀ, ਵੱਖਰਾ ਹੁੰਦਾ, ਉਹਦੇ ਵਿੱਚ ਆਪਾਂ ਨੂੰ ਕੈਲਸ਼ੀਅਮ ਜ਼ਿਆਦਾ ਚਾਹੀਦਾ, ਮਲਟੀਵਿਟਾਮਿਨ ਜ਼ਿਆਦਾ ਚਾਹੀਦੇ ਨੇ।
ਜਦੋਂ ਲੀਟਰ ਹੋਏ ਤੋਂ ਕਿ ਪਹਿਲਾਂ ਹੀ?
ਨਾ, ਲੀਟਰ ਹੋਣ ਤੋਂ ਵੇਖੋ ਪਹਿਲਾਂ ਨਾ ਮੈਂ ਸੋਚਦਾ ਮੇਰਾ ਸਕਸੈਸ ਦਾ ਰਾਜ ਇਹੀ ਹੈ ਕਿ ਮੈਂ ਜਦੋਂ ਲੀਟਰ ਹੋਣਾ ਹੁੰਦਾ ਉਸ ਤੋਂ ਪਹਿਲਾਂ ਉਹਨੂੰ ਜ਼ਿਆਦਾ ਕੈਲਸ਼ੀਅਮ ਨਹੀਂ ਦਿੰਦਾ।
ਅੱਛਾ,
ਹਾਂਜੀ, ਬਟ ਉਹਨੂੰ ਬੈਲੈਂਸ ਡਾਈਟ ਦਿੰਦਾ, ਜ਼ਿਆਦਾ ਕੈਲਸ਼ੀਅਮ ਨਹੀਂ ਦਿੰਦਾ।
ਠੀਕ ਹੈ।
ਜ਼ਿਆਦਾ ਕੈਲਸ਼ੀਅਮ ਦੇਣ ਦੇ ਨਾਲ ਕਈ ਵਾਰ ਬੱਚਿਆਂ ਦੀ ਗਰੋਥ ਪੇਟ 'ਚ ਜ਼ਿਆਦਾ ਹੋ ਜਾਂਦੀ ਅਤੇ ਉਹ ਫਿਰ ਪਾਸ ਨਹੀਂ ਹੁੰਦੇ ਫਿਰ ਬੱਚੇ।
ਜ਼ਿਆਦਾ ਬਣ ਜਾਂਦੀ ਹੈ। ਠੀਕ ਹੈ, ਮਤਲਬ ਨਾਰਮਲ ਡਿਲੀਵਰੀ ਨਹੀਂ ਹੁੰਦੀ।
ਜਿੱਦਾਂ ਕਿਸੇ ਦਾ ਹੈੱਡ ਭਾਰਾ ਹੋ ਗਿਆ, ਕਿਸੇ ਦਾ ਚੈਸਟ ਭਾਰੀ ਹੋ ਗਈ ਬੱਚੇ ਦੀ ਅੰਦਰ ਹੀ, ਫਿਰ ਉਹ ਦਿੱਕਤ ਆ ਜਾਂਦੀ ਹੈ।
ਹੂੰ ਹੂੰ ਹੂੰ।
ਇਹ ਮਤਲਬ ਪੱਪੀ ਦੀ ਜਿਹੜੀ ਪ੍ਰਾਈਸ ਕਿੰਨੀ ਕੁ ਹੁੰਦੀ ਹੈ ਇਹਦੀ ਜਦੋਂ?
ਪ੍ਰਾਈਸ ਵੇਖੋ, ਇਹ ਕੁਆਲਿਟੀ 'ਤੇ ਡਿਪੈਂਡ ਹੈ। ਇਹ ਨਹੀਂ ਆਪਾਂ ਕਹਿ ਸਕਦੇ ਕਿ ਜੇ ਪਿਛਲੀ ਵਾਰੀ ਮਦਰ ਦਾ ਲੀਟਰ ਦੇ ਵਿੱਚ ਆਪਾਂ ਲੱਖ ਰੁਪਏ ਦਾ ਬੱਚਾ ਸੇਲ ਕੀਤਾ ਤੇ ਉਹ ਨੈਕਸਟ ਟਾਈਮ ਵੀ ਲੱਖ ਦਾ ਹੋਏਗਾ।
ਹੂੰ ਹੂੰ
ਉਹ ਆਪਣੀ ਸੇਵਾ 'ਤੇ ਵੇ, ਜੇ ਆਪਾਂ ਸੇਵਾ ਚੰਗੀ ਕੀਤੀ ਹੋਈ ਬੱਚੇ ਦੀ, ਹੈ ਨਾ, ਤੇ ਆਪਾਂ ਨੂੰ ਪਤਾ ਹੈ ਕਿ ਆਹ ਚੀਜ਼, ਕਿਉਂਕਿ ਬਰੀਡਰ ਨੂੰ ਪਤਾ ਲੱਗ ਜਾਂਦਾ ਕਿ ਆਹ ਚੀਜ਼ ਕਿੰਨੀ ਕੁ ਦੂਰ ਜਾਣ ਵਾਲੀ ਹੈ, ਉਹ ਉਸੇ ਹਿਸਾਬ ਨਾਲ ਕੁਆਲਿਟੀ 'ਤੇ ਡਿਪੈਂਡ ਹੋ ਜਾਂਦਾ।
ਹੂੰ ਹੂੰ ਹੂੰ
ਲਗਭਗ ਲਗਭਗ ਐਵਰੇਜ ਪ੍ਰਾਈਸ ਇਹਨਾਂ ਦੀ 50,000 ਦੇ ਨੇੜੇ ਹੁੰਦੀ ਹੈ।
ਚੱਲਦੀ ਰਹਿੰਦੀ ਆ।
ਹਾਂਜੀ,
ਤੇ ਜਿਹੜੇ ਲੀਟਰ ਦੇ ਵਿੱਚ ਬੱਚੇ ਸੇਮ ਹੀ ਹੁੰਦੇ ਆ ਕਿ ਉਹਨਾਂ 'ਚ ਫਰਕ ਵੀ ਹੁੰਦਾ ਕੁਆਲਿਟੀ ਦੇ ਵਿੱਚ?
ਫਰਕ ਹੁੰਦਾ ਜੀ। ਜਿੱਦਾਂ ਤਿੰਨ ਬੱਚੇ ਆ ਗਏ ਭੈਣ ਭਰਾ, ਉਹ ਤਿੰਨੇ ਬੱਚੇ ਸ਼ੋਅ ਕੁਆਲਿਟੀ ਨਹੀਂ ਹੋ ਸਕਦੇ।
ਮਤਲਬ ਸੇਮ ਨਹੀਂ ਹੋਣਗੇ।
ਹਾਂ ਜੀ, ਹੋ ਸਕਦਾ ਉਹਨਾਂ 'ਚੋਂ ਇੱਕ ਬੱਚਾ ਸ਼ੋਅ ਕੁਆਲਿਟੀ ਹੋਏ,
ਓਕੇ, ਮਤਲਬ ਤਿੰਨੇ ਨਹੀਂ ਹੋਣਗੇ।
ਤਿੰਨੇ ਨਹੀਂ ਹੋ ਸਕਦੇ ਨੇ।
ਹਾਂ, ਜ਼ਿਆਦਾਤਰ ਨਹੀਂ ਵੀ।
ਮਤਲਬ ਸ਼ੋਰਟੀ ਨਹੀਂ ਹੈਗੀ ਵੀ ਜੇ ਪਿਓ ਸ਼ੋਅ ਕੁਆਲਿਟੀ, ਮਾਂ ਸ਼ੋਅ ਕੁਆਲਿਟੀ ਹੈ ਤੇ ਬੱਚਾ ਸ਼ੋਅ ਕੁਆਲਿਟੀ ਹੋਏ।
ਹੂੰ ਹੂੰ
ਲਿਖਣ ਨੂੰ ਹਰੇਕ ਹੀ ਲਿਖ ਦਿੰਦਾ ਬੱਚਾ ਸ਼ੋਅ ਕੁਆਲਿਟੀ ਹੈ ਫਰ ਵੇਖ ਕੇ, ਪਰ ਸ਼ੋਅ ਕੁਆਲਿਟੀ ਦੇ ਘਰ ਬਹੁਤ ਦੂਰ ਨੇ।
ਹੂੰ
ਉਹ ਬਰੀਡਰ ਨੂੰ ਕੱਲੀ ਕੱਲੀ ਬਰੀਕੀ ਅਸਲ ਵਿੱਚ ਉਹ ਪਤਾ ਹੀ 2 ਮਹੀਨੇ ਬਾਅਦ ਲੱਗਦਾ ਕਿ ਇਹਦੀ ਬਾਈਟ ਲੈਵਲ ਏ, ਆਊਟ ਏ ਜਾਂ 6x6 ਏ, ਹਨਾ, ਇਹ ਚੀਜ਼ਾਂ ਦੇਖ ਕੇ।
ਅੱਛਾ। ਹੂੰ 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 ਫਿਰ ਤੁਸੀਂ ਮੰਨ ਲਓ ਇਹਦਾ ਲੀਟਰ ਜਦੋਂ ਹੋ ਜਾਂਦਾ ਤੁਹਾਡੇ ਕੋਲੇ ਹਨਾ, ਉਦੋਂ ਫਿਰ 2 ਮਹੀਨੇ ਤੁਸੀਂ ਆਪਣੇ ਕੋਲੇ ਰੱਖਦੇ ਹੋ ਬੱਚੇ?
ਹਾਂਜੀ, ਮੇਨ ਤੇ ਜੀ ਵੇਖੋ, ਬੁਕਿੰਗ ਤੇ ਸਾਡੀ ਕਈ ਵਾਰ ਲੀਟਰ ਹੋਣ ਤੋਂ ਪਹਿਲਾਂ ਵੀ ਹੋ ਜਾਂਦੀ ਹੈ, ਨਹੀਂ ਤੇ ਅਸੀਂ ਮਤਲਬ ਤਿਆਰ ਹੋਣ ਤੋਂ ਪਹਿਲਾਂ ਹੀ ਫੈਮਿਲੀ ਨੂੰ ਸੱਦ ਲਈਦਾ, ਆਹ ਮਦਰ ਏ, ਆਹ ਇਹਦੇ ਥੱਲੇ ਬੱਚੇ ਨੇ, ਤੁਸੀਂ ਬੁਕਿੰਗ ਕਰ ਜਾਓ, ਅਸੀਂ ਪਰ ਦਵਾਂਗੇ ਉੱਦਣ ਜਿੱਦਣ ਸਾਡੀ ਵੈਕਸੀਨੇਸ਼ਨ ਕੰਪਲੀਟ ਹੋਏਗੀ।
ਪਹਿਲੇ ਹੋ ਜਾਂਦੀ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਪਹਿਲਾਂ ਨਹੀਂ ਤੁਸੀਂ ਦਿੰਦੇ ਵੀ ਆਪਾਂ ਆਪਣਾ ਕੰਮ ਨਿਬੇੜਤਾ?
ਹਾਂਜੀ, ਵੈਕਸੀਨ ਨਹੀਂ, ਪਹਿਲਾਂ ਨਹੀਂ ਅਸੀਂ ਦਿੰਦੇ। ਹਾਂ, ਉਹ ਕੰਮ ਨਹੀਂ, ਉਹ ਫਿਰ ਪਾਪ ਹੋ ਜਾਂਦਾ ਕਈ ਵਾਰ ਨਾ, ਫੈਮਿਲੀ ਇੰਨੀ ਮਤਲਬ ਨੌਲੇਜ ਨਹੀਂ ਹੁੰਦੀ ਉਹਨਾਂ ਨੂੰ, ਉਹ ਕਈ ਵਾਰ ਕੋਈ ਵਾਇਰਸ ਆ ਗਿਆ, ਕੋਈ ਇਨਫੈਕਸ਼ਨ ਹੋ ਗਈ ਬੱਚੇ ਨੂੰ, ਦਿੱਕਤ ਆ ਜਾਂਦੀ ਫਿਰ।
ਬਿਲਕੁਲ। ਹੂੰ ਹੂੰ ਇੱਕ ਹੋਰ ਦੱਸੋ, ਤੁਸੀਂ ਬੱਚੇ ਬਾਹਰ ਭੇਜੇ ਹੋਏ ਨੇ ਨਾ, ਕੋਈ ਇਹੋ ਜਿਹਾ ਬੱਚਾ ਵੀ ਗਿਆ ਹੋਊਗਾ ਨਾ ਜਿਹਦੇ ਕਰਕੇ ਤੁਹਾਨੂੰ ਐ ਹੋਇਆ ਵੀ ਹਾਂ ਯਾਰ ਬਾਕੀ ਅੱਜ ਆਹ ਕੰਮ ਕਰਨ ਦਾ ਆਪਾਂ ਨੂੰ ਮਾਣ ਮਹਿਸੂਸ ਹੋ ਰਿਹਾ?
ਹਾਂਜੀ ਹਾਂ, ਹੁਣ ਆ ਕਰਨਾਲ ਸ਼ੋਅ ਸੀਗਾ ਮੇਰੇ ਖਿਆਲ ਮੈਂ ਪਿਛਲੇ ਤੋਂ ਪਿਛਲੇ ਸੰਡੇ, ਉੱਥੇ ਆਪਣੀ ਫੀਮੇਲ ਚੈਂਪੀਅਨ ਹੋਈ ਏ।
ਹਾਂਜੀ। ਅੱਛਾ ਜੀ।
ਉਹ ਮੈਂ ਜਲੰਧਰ ਸੇਲ ਕੀਤੀ ਸੀਗੀ।
ਅੱਛਾ ਜੀ।
ਹਾਂਜੀ, ਵਿਸ਼ਾਲ ਨੂੰ, ਤੇ ਉਹ ਵੀਰੇ ਦੇ ਘਰ ਜਾ ਕੇ ਉਹ ਫੀਮੇਲ ਚੈਂਪੀਅਨ ਹੋਈ ਏ।
ਜੀ। ਅੱਛਾ ਜੀ।
ਉੱਥੇ ਫਿਰ ਮਾਣ ਵੀ ਹੁੰਦਾ ਕਿ ਹਾਂਜੀ, ਜਿਵੇਂ ਚੀਜ਼ ਸੀਗਾ, ਚੀਜ਼ ਦੇ ਬੱਚੇ ਜਦੋਂ ਕਿਸੇ ਨੇ ਵੀ ਪੋਸਟ ਕੀਤੇ ਹੁੰਦੇ ਨੇ ਤੇ ਉਹਦਾ ਵੀ ਮਾਣ ਹੁੰਦਾ ਕਿ ਯਾਰ ਸਾਡੇ ਚੀਜ਼ ਨੇ ਇਹ ਚੀਜ਼ਾਂ ਪ੍ਰੋਡਿਊਸ ਕੀਤੀਆਂ।
ਹੁੰਦਾ ਵੀ ਯਾਰ ਆਪਾਂ ਨੇ ਆਪਣਾ ਰਿਜ਼ਲਟ ਹੈ ਇਹ, ਆਪਣੀ ਮਿਹਨਤ ਹੈ। ਹਾਂ, ਠੀਕ।
ਹੁਣ ਜਿਹੜਾ ਸਾਡਾ ਥਾਈਲੈਂਡ ਵਾਲਾ, ਇਹਦੇ ਪਤਾ ਹੀ ਨਹੀਂ ਕਿੰਨੇ ਕੁ ਬੱਚੇ ਚੈਂਪੀਅਨ ਹੋਏ ਹੋਏ ਨੇ।
ਜਿਹੜਾ ਥਾਈਲੈਂਡ ਵਾਲਾ,
ਹਾਂਜੀ, ਇਹ ਉਹ ਦੂਸਰਾ ਰਸ਼ੀਆ ਵਾਲਾ।
ਰਸੀਆ ਵਾਲਾ, ਰਸੀਆ ਵਾਲੇ ਦੀ ਕਿੰਨੀ ਏਜ ਹੋ ਗਈ ਇਹਦੀ?
ਹਾਂ ਜੀ, ਰਸ਼ੀਆ ਵਾਲਾ ਹੋ ਗਿਆ, ਇਹ 2019 ਦਾ ਬੋਰਨ ਹੈ।
ਓਕੇ।
ਹਾਂਜੀ, ਲਾ ਲਓ 6 ਸਾਲ ਦਾ ਹੋ ਗਿਆ।
ਹਾਂ, 6 ਸਾਲ ਦਾ ਹੋ ਗਿਆ ਨਾ।
ਹਾਂ,
ਇਹ ਵੀ ਸੋਹ ਲਾਣੇ ਉਹਨੂੰ ਕੋਈ ਉਹਦੇ ਰੱਖਿਆ?
ਨਹੀਂ, ਇਹਨੂੰ ਸ਼ੋਅ ਨਹੀਂ ਲਾਇਆ ਕਿਉਂਕਿ ਜਦੋਂ ਆਇਆ ਸੀਗਾ ਫਿਰ ਕਰੋਨਾ ਆ ਗਿਆ, ਕਰੋਨਾ ਦੇ ਵਿੱਚ ਇਹ ਜਵਾਨ ਹੋ ਗਿਆ, ਉਦੋਂ ਬਾਅਦ 'ਚ ਫਿਰ ਉਹ ਸਾਲ ਸ਼ੋਅ ਨਹੀਂ ਲੱਗੇ।
ਹੂੰ। ਅੱਛਾ। ਇਹ ਤੇ ਟਾਈਮ ਨਹੀਂ ਲੱਗਿਆ।
ਤੇ ਉਦੋਂ ਮਤਲਬ ਕਿਉਂਕਿ ਜਦੋਂ ਸ਼ੋਅ ਵਾਲਾ ਡੌਗ ਹੁੰਦਾ ਨਾ, ਸ਼ੋਅ ਵਾਲੇ ਡੌਗ ਦੇ ਥੱਲੇ ਆਪਾਂ ਨੂੰ ਉਹਦੇ ਪੈਰਾਂ ਦੀ ਇੰਨੀ ਕੇਅਰ ਕਰਨੀ ਪੈਂਦੀ ਕਿ ਉਹਦਾ ਪੈਰ ਕਿਤੇ ਜਾਲੀ ਨੂੰ ਨਾ ਲੱਗੇ, ਉਹਦਾ ਪਿਸਟਨ ਨਾ ਮੂਵ ਹੋ ਜੇ।
ਹਾਂ
ਕਿਉਂਕਿ ਜਦੋਂ ਆਪਣੇ ਜਿਹੜੇ ਕੇਜ ਹੁੰਦੇ ਨੇ ਇਹਨਾਂ ਦੇ, ਇਹਨਾਂ ਨੂੰ ਆਪਾਂ ਮਤਲਬ ਜ਼ਮੀਨ 'ਤੇ ਘੱਟ ਰੱਖਦੇ ਹਾਂ, ਇੱਦਾਂ ਦੇ ਕੇਜ ਦੇ ਵਿੱਚ ਮਤਲਬ ਰੱਖਦੇ ਹਾਂ ਕਿ ਜਿੱਥੇ ਮਤਲਬ ਇਹਨਾਂ ਦਾ ਸਟੂਲ ਜਾਂ ਵਾਸ਼ਰੂਮ ਪਾਸ ਹੋ ਜੇ।
ਜੀ। ਹਾਂ ਹਾਂ ਹਾਂ।
ਉੱਥੇ ਇਹਨਾਂ ਨੂੰ ਮਤਲਬ 24 ਘੰਟੇ ਜਿੱਦਾਂ ਮੈਟ ਲੱਗਾ ਹੋਇਆ ਇਹਦੇ ਤੇ, ਐਦਾਂ ਦੇ ਮੈਟ ਦੇ ਉੱਤੇ ਰੱਖਣਾ ਹੁੰਦਾ ਇਹਨਾਂ ਨੂੰ।
ਠੀਕ ਹੈ। ਠੀਕ ਹੈ।
ਜੇ ਆਪਾਂ ਨੂੰ ਖੁੱਲੇ ਛੱਡ ਦਈਏ, ਆਪਾਂ ਕਹਿ ਦਈਏ ਵੀ ਵਿਹੜੇ 'ਚ ਖੁੱਲਾ ਛੱਡ ਦਿਓ ਡੌਗ, ਹਾਂ ਜੀ, ਉਹ ਸ਼ੋਅ ਵਾਲਾ ਬਣ, ਕਿਉਂਕਿ ਉਹਨੇ ਕੁਛ ਨਾ ਕੁਛ ਗਲਤ ਕਰ ਹੀ ਲੈਣਾ, ਕਿਉਂਕਿ ਇਹ ਨਾ ਬਹੁਤ ਸ਼ਰਾਰਤੀ ਜਵਾਕ ਨੇ।
ਵੀ ਉਹ ਸੋ ਵਾਲਾ ਬਣ ਜੂਗਾ। ਹਾਂ, ਠੀਕ ਹੈ।
ਹੁਣ ਜਿੱਦਾਂ ਕਈ ਫੈਮਿਲੀਜ਼ ਨੂੰ ਮੇਰੇ ਡੌਗ ਦਿੱਤੇ ਨੇ, ਉਹਨਾਂ ਦੇ ਬਹੁਤ ਸੋਹਣੇ ਬਣੇ।
ਹੂੰ।
ਉਹਨਾਂ ਦੋ ਜਣਿਆਂ ਨਾਲ ਐਕਸੀਡੈਂਟ ਹੋਇਆ, ਕਿੱਦਾਂ ਉਹਨਾਂ ਦਾ ਡੌਗ ਅੰਦਰੋਂ ਨਿਕਲਿਆ, ਇੰਨੀ ਰਫ਼ਤਾਰ ਨਾਲ ਨਿਕਲਿਆ ਕਿ ਉਹਨਾਂ ਦਾ ਵੱਡਾ ਗੇਟ ਬੰਦ ਸੀਗਾ, ਉਹਦੇ ਵਿੱਚ ਵੱਜ ਕੇ ਤੇ ਉਹ ਕਿਸੇ ਦਾ ਚੂਲਾ ਟੁੱਟ ਗਿਆ, ਕਿਸੇ ਦਾ ਕੁਛ, ਐਦਾਂ ਮਤਲਬ ਇੰਸੀਡੈਂਟ ਹੋ ਜਾਂਦਾ।
ਹੂੰ। ਸਾਈਡ ਵੱਜ ਗਈ। ਹੂੰ। ਅੱਛਾ, ਇਹ ਜਿਹੜਾ ਤੁਹਾਡਾ ਰਸ਼ੀਆ ਵਾਲਾ, ਇਹ ਸੋ ਵਾਸਤੇ ਤਿਆਰ ਨਹੀਂ ਹੋਇਆ?
ਹਾਂ, ਇਹਨੂੰ ਅਸੀਂ ਮਤਲਬ ਸ਼ੋਅ ਵਾਸਤੇ ਤਿਆਰ, ਮਤਲਬ ਉਸ ਹਿਸਾਬ ਨਾਲ ਇਹ ਨਾ ਜਦੋਂ ਇੰਪੋਰਟ ਕਰਵਾਇਆ ਸੀਗਾ, ਇਹ ਕਰਵਾਇਆ ਸੀਗਾ ਰਜੇਸ਼ ਨੇ, ਰਜੇਸ਼ ਰਾਮਪੁਰ ਨੇ ਕਰਵਾਇਆ ਸੀਗਾ।
ਹਾਂ। ਹੂੰ। ਜੀ।
ਤੇ ਬਚਪਨ ਇਹਦਾ ਉੱਥੇ ਹੀ ਰਿਹਾ।
ਹੂੰ।
ਉਹਨਾਂ ਨੇ ਪਹਿਲਾਂ ਉਹਨਾਂ ਨੇ Breeding ਕਰਾਈ, ਫਿਰ ਅਸੀਂ ਉਹਨਾਂ ਤੋਂ, ਵੈਸੇ ਤੇ ਇਹ ਕੋਟੋਮਿਨਸ ਕੈਨਲ ਤੋਂ ਆਇਆ, ਕੋਟੋਮਿਨਸ ਕੈਨਲ ਤੋਂ ਇੰਡੀਆ ਦੇ ਵਿੱਚ ਦੂਸਰਾ ਡੌਗ ਹੀ ਨਹੀਂ ਭੇਜਿਆ ਉਹਨਾਂ ਨੇ।
ਹੂੰ। ਹੂੰ।
ਮੈਂ ਤੁਹਾਨੂੰ ਦਿਖਾਇਆ ਵੀ ਸੀ, ਇਹਦੇ ਥੱਲੇ ਕੋਟੋਮਿਨਸ ਕੈਨਲ ਦੇ ਟੈਟੂ ਵੀ ਬਣੇ ਹੋਏ ਨੇ ਪੇਟ ਦੇ ਉੱਤੇ।
ਠੀਕ ਹੈ।
ਨਹੀਂ ਤੇ ਇੰਨਾ ਮਤਲਬ ਇਹ ਲੀਗਲੀ ਪੇਪਰਾਂ ਦੇ ਥਰੂ, ਰੈੱਡ ਪੇਪਰਾਂ ਦੇ ਵਿੱਚ ਆਪਣੇ ਕੋਲ ਆਇਆ ਸੀਗਾ।
ਅੱਛਾ, ਉਹਨਾਂ ਨੇ ਆਪਣਾ ਮਾਰਕ ਕੀਤਾ ਹੋਇਆ।
ਹਾਂਜੀ, ਉਹਨਾਂ ਨੇ ਮਤਲਬ ਥੱਲੇ ਟੈਟੂ ਬਣਾ ਕੇ ਇਹਦੇ ਮਾਈਕਰੋਚਿਪ ਲਾ ਕੇ ਫਿਰ ਭੇਜਿਆ ਸੀਗਾ।
ਹੂੰ।
ਹਾਂਜੀ।
ਅੱਛਾ, ਉਹਨਾਂ ਦੀ ਮਾਈਕਰੋਚਿਪ ਲੱਗੀ ਹੈ, ਜਿਹੜਾ ਉਹਨਾਂ ਨੇ ਆਪਣਾ ਲੇਬਲ ਲਾਤਾ, ਮਤਲਬ ਤੁਹਾਡਾ ਪੱਕਾ ਪ੍ਰੂਫ ਹੈ ਇਹਦਾ।
ਹਾਂਜੀ, ਹਾਂ, ਪੱਕਾ ਪ੍ਰੂਫ ਦੇ ਥਰੂ ਪੂਰੇ ਇਹਦਾ ਜਿਹੜੇ ਨਾਨੇ ਦਾਦੀਆਂ ਪੜਨਾਨੀਆਂ ਸਾਰਾ ਉਹ ਲੀਗਲ ਪੇਪਰਾਂ ਦੇ ਥਰੂ, ਮਤਲਬ ਕਸਟਮ ਭਰ ਕੇ ਇੰਡੀਆ ਦਾ ਫਿਰ ਇੱਧਰ ਇੰਪੋਰਟ ਹੋਇਆ ਸੀਗਾ।
ਹੂੰ। ਇਹਦੇ ਬੱਚੇ ਲਏ ਤੁਸੀਂ ਨੇ?
ਹਾਂਜੀ, ਇਹਦੇ ਬੱਚੇ ਉਹਨਾਂ ਕੋਲ ਵੀ ਨੇ, ਹੈਦਰਾਬਾਦ ਦੇ ਵਿੱਚ ਹੈਗੇ ਦੋ ਤਿੰਨ ਫੈਮਲੀਆਂ ਕੋਲ।
ਤੁਹਾਡੇ ਕੋਲੇ ਮਤਲਬ ਹੈ ਰਿਜ਼ਲਟ ਇਹਦਾ ਕੋਈ?
ਹਾਂਜੀ, ਇੱਕ ਇਹਦਾ ਰਿਜ਼ਲਟ ਆਪਾਂ ਭਾਈ ਸਾਹਿਬ ਨੂੰ ਕੀਤਾ ਸੀਗਾ ਗਿਫਟ, ਭਾਈ ਰਣਜੀਤ ਸਿੰਘ Dhadrianwale ਨੂੰ।
ਕਿੰਨਾਂ ਨੂੰ ਜੀ? ਅੱਛਾ, Dhadrianwale ਨੂੰ।
ਹਾਂਜੀ, ਤੇ ਬਾਕੀ ਅਸੀਂ ਪੰਜਾਬ ਦੇ ਵਿੱਚ ਇਹਦਾ ਬੱਚਾ ਹੋਰ ਨਹੀਂ ਦਿੱਤਾ ਹਾਲੇ।
ਅੱਛਾ ਜੀ। ਅੱਛਾ, ਸਿਰਫ ਉਹਨਾਂ ਕੋਲ ਗਿਆ।
ਹਾਂਜੀ,
ਉਹਦਾ ਕਿੰਨਾ ਦਾ ਰਿਜ਼ਲਟ ਆ ਰਿਹਾ ਤੁਹਾਨੂੰ? ਉਹਨਾਂ ਨੇ ਕੋਈ ਬੈਕਅਪ ਦਿੱਤਾ ਉਹਦਾ?
ਉਹ ਬਹੁਤ ਖੁਸ਼ ਨੇ ਜੀ। ਉਹ ਕਿ ਭਾਈ ਸਾਹਿਬ ਦੀ ਪਹਿਲਾਂ ਦਿਲੀ ਖੁਆਇਸ਼ ਸੀਗੀ ਕਿ ਅਸੀਂ ਇੰਪੋਰਟ ਕਰਵਾਈਏ ਵੀ, ਕਿਉਂਕਿ Pom ਲੱਭ ਨਹੀਂ ਸੀ ਰਿਹਾ ਉਹਨਾਂ ਨੂੰ ਵੀ ਵਧੀਆ।
ਅੱਛਾ ਜੀ। ਠੀਕ ਹੈ।
ਤੇ ਹੁਣ ਉਹ ਇੰਨੇ ਸੈਟੀਸਫਾਈਡ ਨੇ ਕਿ ਜਦੋਂ ਵੀ ਉਹਨਾਂ ਦਾ ਕੋਈ ਬਾਹਰ ਦਾ ਟੂਰ ਹੋਏ ਜਾਂ ਕੁਝ ਵੀ, ਉਹਨਾਂ ਨੇ ਉਹ ਡੌਗ ਨੂੰ ਲਾਈਵ ਵੇਖਣਾ ਹੀ ਵੇਖਣਾ ਉਹਨਾਂ ਦੇ, ਕਿਉਂਕਿ ਉਹ ਚੀਜ਼ ਹੀ ਬਹੁਤ ਪਿਆਰੀ ਹੈ।
ਹੂੰ। ਠੀਕ ਹੈ।
ਜੇ ਕੋਈ ਉੱਥੇ ਜਾ ਕੇ ਉਹਨੂੰ ਵੇਖੇਗਾ ਵੀ ਤਾਂ ਵੀ ਉਹ ਕਹੇਗਾ ਕਿ ਹਾਂ, ਇਹ ਅਜੂਬਾ ਹੀ ਇੱਕ ਤਰ੍ਹਾਂ ਦਾ।
ਠੀਕ ਹੈ। ਕਿੰਨੇ ਦਿਨ ਦਾ, ਮਤਲਬ ਕਿੰਨੀ ਏਜ ਦਾ ਹੋ ਗਈ ਉਹਦੀ?
ਉਹ ਬੱਚਾ ਹਲੇ ਹੋ ਗਿਆ ਲਗਭਗ 10 ਕੁ ਮਹੀਨਿਆਂ ਦਾ ਹੋ ਗਿਆ ਉਹ।
ਅੱਛਾ ਜੀ। ਤੁਹਾਡੇ ਕੋਲੋਂ ਗਏ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ, ਮੇਰੇ ਕੋਲੋਂ ਚਲਾ ਗਿਆ ਸੀਗਾ 3 ਕੁ ਮਹੀਨੇ ਦਾ।
ਠੀਕ ਹੈ।
ਹਾਂਜੀ।
ਉਹ ਵੀ ਸੋਹ ਵਗੈਰਾ ਲਾਉਂਦੇ ਨੇ ਕਿ ਉਹਨਾਂ ਨੂੰ ਸ਼ੌਕ ਹੈ?
ਨਹੀਂ, ਬਾਬਾ ਜੀ ਨੂੰ ਡੌਗ ਲਵਰ ਨੇ, ਟਰੂ ਡੌਗ ਲਵਰ ਨੇ ਉਹਨਾਂ ਨੂੰ ਕੋਈ Breeding ਨਹੀਂ ਕਰਾਣੀ, ਉਹਨਾਂ ਨੇ ਕੁਝ ਨਹੀਂ ਕਰਨਾ, ਉਹ ਟਰੂ ਡੌਗ ਲਵਰ ਨੇ।
ਓਕੇ।
ਉਹਨਾਂ ਨੂੰ ਮਤਲਬ ਸ਼ੌਂਕ ਹੁੰਦਾ ਕਿ ਕਿਉਂਕਿ ਉਹਨਾਂ ਨੂੰ ਲਾਈਫ ਬਹੁਤ ਸਟਰਗਲ ਵਾਲੀ ਉਹਨਾਂ ਦੀ, ਸਾਰਾ ਦਿਨ ਪੜ੍ਹਨਾ, ਫਿਰ ਹਨਾ ਦੀਵਾਨ ਵੀ ਲਾਉਣੇ। ਉਹ ਕਹਿੰਦੇ ਕਿ ਸਾਡਾ ਜਦੋਂ ਮਤਲਬ ਇਹਨਾਂ ਦੇ ਨਾਲ ਖੇਡ ਲਈਏ, ਸਾਰਾ ਮਾਈਂਡ ਰੀਫਰੈਸ਼ ਹੋ ਜਾਂਦਾ, ਸਟ੍ਰੈਸ ਦੂਰ ਹੋ ਜਾਂਦੀ ਹੈ।
ਠੀਕ ਹੈ। ਸਟ੍ਰੈਸ ਦੂਰ ਹੋ ਜਾਂਦਾ ਹੈ। ਹੂੰ।
ਉਹਨਾਂ ਨੇ ਮਤਲਬ ਉਸ ਹਿਸਾਬ ਨਾਲ, ਕਿਉਂਕਿ ਉਹਨਾਂ ਨੂੰ ਚਾਹੀਦਾ ਵੀ ਐਵੇਂ ਦੀ ਚੀਜ਼ ਸੀ ਵੀ ਖਿਡੌਣਾ ਜਾਂ ਵੇਖ ਕੇ ਮੇਰਾ ਮਨ ਖੁਸ਼ ਹੋ ਜੇ।
ਠੀਕ ਹੈ।
ਉਹ ਬਣਿਆ ਵੀ ਬਹੁਤ ਸੋਹਣਾ, ਆਪਣੇ ਪਿਓ ਵਾਂਗ ਪੂਰਾ ਫਲਫੀ, ਬਹੁਤ ਸੋਹਣਾ।
ਠੀਕ ਹੈ।
ਉਹ ਰਸ਼ੀਅਨ ਬਲੱਡ ਦੇ ਵਿੱਚ ਕੋਟ ਦੀ ਜ਼ਿਆਦਾ ਹੁੰਦੀ ਜੀ ਵੈਲਿਊ।
ਠੀਕ ਹੈ।
ਹਾਂਜੀ, ਬਹੁਤ ਜ਼ਿਆਦਾ ਕੋਟ ਹੈ ਉਹਦੇ 'ਚ।
ਮਤਲਬ ਉਹਦੇ ਚ ਕੋਟ ਜ਼ਿਆਦਾ ਫਲਫੀ ਹੁੰਦਾ ਹੈ। ਠੀਕ ਹੈ, ਜਿੱਦਾਂ ਆਪਾਂ ਇਹ ਦੇਖਿਆ ਜਿਹੜਾ ਤੁਹਾਡਾ, ਇਹਦਾ ਨਾਮ ਕੀ ਹੈ?
ਇਹਦਾ ਨਾਮ ਟਿੰਟਿਨ ਹੈ।
ਟਿਨ ਟਿਨ ਦਾ ਜਿਹੜਾ ਤੁਸੀਂ ਟਿਨ ਟਿਨ ਦਿਖਾਇਆ, ਜਿਹਦੇ ਆਪ ਨੀਚੇ ਨੰਬਰ ਲੱਗਿਆ ਹੋਇਆ, ਆਪਣਾ ਟੈਟੂ ਬਣਿਆ, ਮਤਲਬ ਇਹ ਉਹਦਾ ਇਹਦੇ ਆਪਣੇ ਇੰਡੀਅਨ ਕੋਟ ਨਾਲੋਂ ਜ਼ਿਆਦਾ ਕੋਟ ਇਹਦਾ ਹੁੰਦਾ।
ਹਾਂ ਹਾਂਜੀ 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 ਹਾਂਜੀ, ਜਿਹਦੇ ਟੈਟੂ ਬਣਿਆ ਹੋਇਆ। ਹਾਂਜੀ, ਇਹਨਾਂ ਦੇ ਕੋਟ ਜ਼ਿਆਦਾ ਹੁੰਦਾ, ਲੰਬਾ ਹੁੰਦਾ ਕੋਟ ਇਹਨਾਂ ਦਾ।
ਓਕੇ, ਫਲਫੀ ਜ਼ਿਆਦਾ ਕਹਿ ਦਈਏ ਨਾ ਉਹਨੂੰ ਹੁੰਦਾ।
ਹਾਂਜੀ ਹਾਂ, ਬਾਹਲਾ ਲੌਂਗ ਕੋਟ ਹੁੰਦਾ ਇਹਨਾਂ ਦਾ।
ਠੀਕ ਹੈ। ਅੱਛਾ ਜੀ, ਹੁਣ ਆਪਣੇ ਕੋਲੇ ਅੱਜ ਜੇ ਹੁਣ ਇਸ ਟਾਈਮ ਬੱਚੇ ਅਵੇਲੇਬਲ ਹੁੰਦੇ ਆ?
ਹਾਂਜੀ, ਬੱਚੇ ਇਸ ਟਾਈਮ ਦੋ ਫੀਮੇਲਾਂ ਥੱਲੇ ਲੀਟਰ ਹੋਏ ਹੋਏ ਨੇ।
ਓਕੇ।
ਦੋ ਫੀਮੇਲਾਂ ਆਪਣੀਆਂ 20 ਦਿਨਾਂ ਨੂੰ ਸੂਣ ਵਾਲੀਆਂ ਨੇ, ਤੇ ਜਿਹੜੇ 2 ਲੀਟਰ ਹੋਏ ਨੇ ਉਹਨਾਂ 'ਚੋਂ ਸਿੰਗਲ ਸਿੰਗਲ ਹੀ ਬੱਚਾ, ਉਹ ਦੋਨੋਂ ਮੇਲ ਹੀ ਨੇ।
ਠੀਕ ਹੈ। ਠੀਕ ਹੈ।
ਹਾਂਜੀ
ਤੇ ਇੱਕ ਥੋੜ੍ਹਾ ਜਿਹਾ ਸੁਝਾਅ ਲੈਂਦੇ ਆਪਾਂ ਤੁਹਾਡਾ, ਬਹੁਤ ਸਾਰੇ ਵੀਰ ਨੇ ਜਿਹੜੇ ਸਰਚਾਂ ਮਾਰਦੇ ਨੇ ਵੀ ਸਾਨੂੰ ਇਦਾਂ ਦਾ ਪੱਪੀ ਲੈਣਾ ਹਨਾ, ਉਹਨਾਂ ਵਾਸਤੇ ਵੀ ਥੋੜ੍ਹਾ ਜਿਹਾ ਦੱਸੋ, ਜਿਹੜੇ ਅਨਨੋਨ ਹੁੰਦੇ ਨੇ, ਇਹਨਾਂ ਚੀਜ਼ਾਂ ਨੂੰ ਪਤਾ ਨਹੀਂ ਹੁੰਦਾ, ਸਿਰਫ ਉਹਨਾਂ ਨੂੰ ਸ਼ੌਕ ਹੁੰਦਾ ਵੀ ਮੈਂ ਇੱਕ ਵਧੀਆ ਚੀਜ਼ ਲਵਾਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਦੇਖੋ ਜੀ, ਮੈਂ ਤੇ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਪਹਿਲਾਂ ਕੋਈ ਪਰਫੈਕਟ ਬਰੀਡਰ ਵੇਖੋ ਜਿਹਨੇ ਆਪ ਵੀ ਸ਼ੋਅ ਕੀਤੇ ਹੋਣ, ਫਿਰ ਉਹਦੇ ਘਰ ਜਾ ਕੇ ਉਹਦੀਆਂ ਫੀਮੇਲਾਂ ਵੇਖੋ, ਕਿਉਂਕਿ ਇਕੱਲਾ ਮੇਲ ਕੁਝ ਨਹੀਂ ਕਰ ਸਕਦਾ, ਫੀਮੇਲਾਂ 'ਚੋਂ ਹੀ ਨਿਕਲ ਕੇ ਆਉਣਾ ਸਾਰਾ ਕੁਝ।
ਜੀ। ਹੂੰ। ਹੂੰ। ਬਿਲਕੁਲ।
ਜੇ ਉਹਨਾਂ ਕੋਲ ਫੀਮੇਲਾਂ ਵੀ ਚੰਗੀਆਂ ਨੇ, ਫਿਰ ਉਹਨਾਂ ਨੂੰ ਭਾਵੇਂ ਬੁਕਿੰਗ ਕਰਾਓ, ਭਾਵੇਂ ਉਹਨਾਂ ਦਾ ਰੈਡੀ ਬੱਚਾ ਲਓ, ਉਹਨਾਂ ਦੇ ਥਰੂ ਲਓ।
ਹੂੰ। ਹੂੰ। ਠੀਕ ਹੈ।
ਜੇ ਤੁਹਾਨੂੰ ਮਤਲਬ ਬਾਹਲਾ ਮਤਲਬ ਪਿਓਰਟੀ ਦਾ ਨਹੀਂ ਹੈਗਾ, ਫਿਰ ਭਾਵੇਂ ਪੈਟ ਸ਼ੋਪ ਤੋਂ ਲੈ ਲਓ, ਡੀਲਰ ਤੋਂ ਲੈ ਲਓ, ਕੁਛ ਵੀ ਕਰ ਲਓ।
ਹਾਂ, ਫਿਰ ਕੋਈ ਮਰਜ਼ੀ ਵੀ ਜੇ ਘਰੇ ਟਾਊਂਟਿੰਗ ਕਰਾਣੀ ਹੈ।
ਹਾਂਜੀ ਹਾਂ, ਜੇ ਲਾ ਲਓ ਵੀ ਆਪਾਂ ਨੂੰ ਇਹ ਵੀ ਅਸੀਂ ਇੱਕੋ ਹੀ ਲੈਣਾ, ਪਰ ਲੈਣਾ ਟੌਪ ਦਾ ਹੀ ਹੈ, ਫਿਰ ਆਪਣੀ ਤਸੱਲੀ ਕਰਕੇ ਹੀ ਲਓ।
ਠੀਕ ਹੈ। ਇਸ ਤੋਂ ਇਲਾਵਾ ਆਪਾਂ ਹੋਰ ਵੀ ਕੋਈ ਕੰਮ ਕਰਦੇ ਕਿ ਇਕੱਲਾ ਤੁਹਾਡਾ ਸਾਰਾ ਦਿਨ ਇੱਥੇ ਹੀ ਲੰਘ ਜਾਂਦਾ?
ਨਹੀਂ ਜੀ, ਸਾਡਾ ਖੇਤੀ ਦਾ ਵਧੀਆ ਹੈ ਜੀ, ਮਾਲਕ ਦੀ ਕਿਰਪਾ ਹੈ ਪੂਰੀ।
ਅੱਛਾ।
ਬਾਪੂ ਦਾਦੇ ਨੇ ਵਧੀਆ ਜ਼ਮੀਨ ਬਣਾ ਕੇ ਦਿੱਤੀ ਆਪਾਂ ਨੂੰ।
ਠੀਕ ਹੈ, ਉਹ ਵੀ ਨਾਲ ਨਾਲ।
ਹਾਂ, ਉਹ ਵੀ ਨਾਲ ਨਾਲ ਕਬੀਲਦਾਰੀ ਵੀ ਸਾਰੀ ਸਾਂਭੀ ਦੀ ਏ।
ਹਾਂ, ਇਹਨਾਂ ਨੂੰ ਫਿਰ ਕਦੋਂ ਟਾਈਮ ਦਿੰਦੇ ਹੋ ਤੁਸੀਂ, ਕਿਉਂਕਿ ਖੇਤੀ ਦਾ ਕੰਮ ਵੀ ਬਹੁਤ ਲੰਬਾ ਹੁੰਦਾ।
ਇਹਨਾਂ ਨੇ ਮਤਲਬ ਇੰਨਾ ਲੰਮਾ ਟਾਈਮ ਇਹ ਭਾਲਦੇ ਹੀ ਨਹੀਂ। ਇਹਨਾਂ ਦਾ ਇੱਕ ਦਿਨ ਹੋ ਜੇ, ਜਿੱਦਾਂ ਅੱਜ ਦੇ ਦਿਨ ਦੇ ਵਿੱਚ ਦੋ ਕੁੱਤੇ ਨਵਾ ਲਏ, ਕੱਲ੍ਹ ਨੂੰ ਨਹੀਂ ਟਾਈਮ ਲੱਗਾ ਪਰਸੋਂ ਨਵਾ ਲਏ, ਐਦਾਂ ਮਤਲਬ ਇਹਨਾਂ ਨੂੰ ਮਹੀਨੇ ਦੇ ਵਿੱਚ ਇੱਕ ਵਾਰੀ ਨਵਾਉਣਾ ਜ਼ਰੂਰੀ ਹੁੰਦਾ।
ਹਾਂ। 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 ਮਤਲਬ ਜ਼ਿਆਦਾ ਨਹੀਂ।
ਜ਼ਿਆਦਾ ਨਵਾਵਾਂਗੇ ਤੇ ਕੋਟ ਡੈਮੇਜ ਹੋ ਜਾਂਦਾ।
ਅੱਛਾ, ਮਤਲਬ ਇਹਦੇ ਜਿਹੜੇ ਵਾਲ ਕਹਿੰਦੇ ਪੰਜਾਬੀ 'ਚ ਖਰਾਬ ਹੋ ਜਾਂਦੇ ਨੇ।
ਹਾਂਜੀ, ਇਹਨਾਂ ਨੂੰ ਘੁੰਮਣ ਫਿਰਨ ਲਈ ਆਪਾਂ ਵਧੀਆ ਇਹਨਾਂ ਦੇ ਅਲੱਗ-ਅਲੱਗ ਵਿਹੜੇ ਬਣਾਏ ਹੋਏ ਨੇ।
ਓਕੇ।
ਫੀਮੇਲਾਂ ਦਾ ਅਲੱਗ ਵਿਹੜਾ ਕਿ ਮਤਲਬ ਉਹ ਡੌਗ ਡਿਸਟਰਬ ਨਾ ਕਰਨ ਉਹਨਾਂ ਨੂੰ।
ਹਾਂ। ਹੂੰ।
ਜਿਹੜੇ ਉਹ ਨੇ ਮਤਲਬ ਇੰਟਰਮੀਡੀਏਟ ਆ ਗਏ, ਉਹਨਾਂ ਦਾ ਅਲੱਗ ਵਿਹੜੇ ਬਣੇ ਹੋਏ ਨੇ। ਜਿਹੜੇ ਸਟੱਡ ਡੌਗ ਨੇ ਉਹ ਥੋੜ੍ਹੇ ਹਾਈਪਰ ਹੁੰਦੇ ਨੇ, ਉਹਨਾਂ ਦੇ ਅਲੱਗ ਵਿਹੜੇ ਬਣੇ ਹੋਏ ਨੇ।
ਹਾਂ। ਹੂੰ। ਠੀਕ ਹੈ।
ਵੀ ਸਾਫ਼ ਸਫਾਈ ਰੱਖਣੀ ਪੈਂਦੀ ਹੈ।
ਮਤਲਬ ਇਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਹੀ ਰੱਖੀਦਾ?
ਹਾਂ, ਇਹਨਾਂ ਨੂੰ ਮਤਲਬ ਖੇਡਣ ਨੂੰ ਅਲੱਗ-ਅਲੱਗ ਵਿਹੜਾ ਦੇਈਦਾ, ਉਹ ਖੇਡਦੇ ਇੱਕ ਦੂਜੇ ਨੂੰ ਨੁਕਸਾਨ ਨਾ ਕਰਨ, ਕੋਟ ਨਾ ਡੈਮੇਜ ਕਰਨ।
ਠੀਕ ਹੈ। ਠੀਕ ਹੈ, ਨਹੀਂ ਨਹੀਂ ਤਾਂ ਇੱਕ ਦੂਜੇ ਨਾਲ ਜੱਫੋ ਜੱਫੀ ਹੋ ਜਾਂਦੇ ਆ।
ਹਾਂਜੀ, ਤੇ ਜਿਹੜੇ ਸ਼ੋਅ ਡੌਗ ਨੇ ਉਹਨਾਂ ਨੂੰ ਲੀਸ਼ ਪਾ ਕੇ ਉਹਨਾਂ ਨੂੰ ਘੁਮਾਉਣਾ, ਉਹਨਾਂ ਨੂੰ ਟ੍ਰੇਨਿੰਗ ਦੇਣੀ, ਸਾਰਾ ਕੁਝ।
ਹਾਂ। ਹਾਂ। ਹੂੰ। ਅੱਛਾ, ਘੁਮਾਉਣ ਦੀ ਤੁਹਾਨੂੰ ਦੱਸਦਾ, ਜਿਵੇਂ ਅੱਜ ਕੱਲ੍ਹ ਤਰੇਲ ਪੈਂਦੀ ਹੈ ਨਾ, ਤੁਸੀਂ ਮਾਰਨਿੰਗ ਟਾਈਮ ਘੁਮਾਉਂਦੇ ਹੋ ਕਦੋਂ? ਨਹੀਂ ਤਾਂ ਲਿਬੜਦੇ ਹੋਣਗੇ ਜ਼ਿਆਦਾ।
ਨਹੀਂ, ਪੱਕੇ ਦੇ ਉੱਤੇ ਘੁਮਾਓ।
ਅੱਛਾ, ਪੱਕੇ ਤੇ ਕੋਈ ਚੱਕਰ ਨਹੀਂ।
ਹਾਂ, ਪੱਕੇ ਦੇ ਉੱਤੇ ਘੁਮਾਓ, ਕੱਚੇ ਦੇ ਉੱਤੇ ਘੁਮਾਉਣ ਦਾ ਤੇ ਫਰਕ ਕੋਈ ਫਾਇਦਾ ਨਹੀਂ ਇੰਨਾ, ਕਿਉਂਕਿ ਉਹਦੇ ਵਿੱਚ ਜਦੋਂ ਇਹਨਾਂ ਦੀ ਸਕਿਨ ਦੇ ਅੰਦਰ ਡਸਟ ਵੜ ਗਈ, ਉਹਨੇ ਡੈਮੇਜ ਕਰਨਾ ਹੀ ਕਰਨਾ।
ਹਾਂ, ਉਹ ਨੁਕਸਾਨ ਕਰੂ।
ਹਾਂਜੀ, ਫਿਰ ਆਪਾਂ ਨੂੰ ਲਾ ਲਓ ਕਿ ਜੇ ਤੇ ਆਪਾਂ ਹਫਤੇ ਹਫਤੇ ਬਾਅਦ ਨਵਾਉਂਦੇ ਹਾਂ, ਫਿਰ ਤੇ ਭਾਵੇਂ ਸਕਿਨ ਸਾਫ਼ ਰਹੇ, ਸਕਿਨ ਜਿੰਨੀ ਸਾਫ਼ ਰਹੇਗੀ ਕੋਟ ਓਨਾ ਵਧੇਗਾ।
ਠੀਕ ਹੈ। ਹਾਂ, ਠੀਕ ਹੈ, ਮਤਲਬ ਸਕਿਨ ਤੇ ਡਿਪੈਂਡ ਕਰਦਾ।
ਹਾਂਜੀ। ਹਾਂਜੀ, ਸਕਿਨ ਦੇ ਉੱਤੇ ਡੈਂਡਰਫ ਆ ਗਈ, ਸਕਿਨ ਦੇ ਉੱਤੇ ਕੁਛ ਵੀ ਆ ਗਿਆ, ਚਿੱਚੜ ਪੈ ਗਿਆ।
ਹਾਂ,
ਜੇ Pom ਨੂੰ ਚਿੱਚੜ ਪੈ ਜੇ, ਮੈਂ ਮੰਨਦਾ ਕਿ ਉਹ Pom ਆਪਣਾ 100% ਨਹੀਂ ਦੇ ਸਕਦਾ, ਕਿਉਂਕਿ ਉਹਨੇ ਅੰਦਰ ਬਲੱਡ ਦੇ ਵਿੱਚ ਕੋਈ ਨਾ ਕੋਈ ਵਾਇਰਸ ਛੱਡ ਹੀ ਦੇਣਾ।
ਠੀਕ ਹੈ। ਉਹਨਾਂ ਵਾਸਤੇ ਕੀ ਕਰਨਾ ਪੈਂਦਾ ਫਿਰ ਜੀ? ਚਿੱਚੜ ਕਿਉਂ ਪੈਂਦਾ ਜ਼ਿਆਦਾ, ਥੋੜਾ ਤੁਹਾਨੂੰ ਤਾਂ ਪਤਾ ਹੋਊ।
ਉਹਨਾਂ ਵਾਸਤੇ ਵੇਖੋ ਜੀ, ਚਿੱਚੜ ਵੇਖੋ, ਇਹਨਾਂ ਦਾ ਚਿੱਚੜ ਪੈਣ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਗੰਦਗੀ।
ਠੀਕ ਹੈ।
ਜਿੱਥੇ ਇਹਨਾਂ ਦਾ ਵਾਸ਼ਰੂਮ ਜਾਂਦਾ ਜਾਂ ਇਹਨਾਂ ਦੇ ਆਪਣੀ ਬਾਡੀ 'ਤੇ ਲੱਗਾ ਰਹਿ ਜੇ, ਉਹਦੇ ਵਿੱਚ ਥੋੜ੍ਹੇ ਦਿਨਾਂ ਬਾਅਦ ਚਿੱਚੜ ਕੀਟਾਣੂ ਬਣਨਗੇ, ਕੀਟਾਣੂਆਂ ਤੋਂ ਚਿੱਚੜ ਪੈਦਾ ਹੋ ਜਾਣੇ ਨੇ, ਆਪਣੇ ਆਪ ਬਣ ਜਾਣੇ ਨੇ, ਕਿਸੇ ਜਾਨਵਰ ਨੇ ਨਹੀਂ ਲਿਆਉਣੀ, ਕੁਛ ਨਹੀਂ ਕਰਨਾ, ਆਪਣੇ ਆਪ ਹੀ ਕੈਨਲ ਦੇ ਵਿੱਚ ਗੰਦਗੀ ਅਤੇ ਚਿੱਚੜ ਬਣ ਜਾਣਾ।
ਹਾਂ, ਆਪਣੇ ਆਪਣੇ ਬਣ ਜਾਂਦਾ। ਠੀਕ ਹੈ। ਠੀਕ ਹੈ। ਥੋੜਾ ਇਹਦੇ ਬਾਰੇ ਦੱਸ ਦਿਓ ਵੀ ਉਹਨੂੰ ਜ਼ਿਆਦਾ ਕੀ ਕੀ ਕੇਅਰ ਰੱਖਣੀ ਪੈਂਦੀ ਹੈ ਇਸ ਪੱਖ ਤੋਂ, ਜੇ ਚਿੱਚੜਾਂ ਤੋਂ ਬਚਾ ਕੇ ਰੱਖਣਾ।
ਜੇ ਚਿੱਚੜਾਂ ਤੋਂ ਵੇਖੋ Pom ਬਚਾ ਕੇ ਰੱਖਣੇ ਨੇ, ਉਹਨਾਂ ਨੂੰ ਹਰ ਚੌਥੇ ਕੁ ਮਹੀਨੇ ਇਹਨਾਂ ਦੀ ਮਤਲਬ ਜਿਹੜੀ ਇਨਵਰਮੈਟਿਕ ਗੋਲੀਆਂ ਹੁੰਦੀਆਂ, ਕੋਈ ਬਰਵੈਕਟੋ, ਕੋਈ ਨੈਸਗਾਰਡ, ਕੁਛ ਵੀ, ਉਹ ਇਹਨਾਂ ਨੂੰ ਦਿੰਦੇ ਰਹੋ ਬਦਲ ਬਦਲ ਕੇ।
ਹਾਂ। ਹਾਂ। ਹਾਂ।
ਇੱਕ ਫਿਪਰੋਨਿਲ ਸਪਰੇਅ ਹੁੰਦੀ ਹੈ, ਫਿਪਰੋ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਡੋਗ ਨੂੰ ਤੇ ਪੈ ਗਿਆ ਚਿੱਚੜ, ਉਹ ਫਿਪਰੋਨਿਲ ਦੇ ਮਤਲਬ ਬੋਡੀ weight ਦੇ ਹਿਸਾਬ ਨਾਲ ਜਿੱਦਾਂ 5 ਕੁ ਕਿੱਲੋ ਨੂੰ ਮਤਲਬ 6 ਕੁ ਪੰਪ ਬਹੁਤ ਹੁੰਦੇ ਨੇ ਉਹਦੇ ਸਾਰੀ ਬਾਡੀ 'ਤੇ ਪੰਪ ਕੁਮਾਰ।
ਹਾਂ। ਹੂੰ। ਉਹਦੇ ਸਾਰੀ ਤੇ ਉਹਦਾ ਕੋਈ ਇਫੈਕਟ ਤਾਂ ਨਹੀਂ ਪੈਂਦਾ ਇਹਨੂੰ, ਜਿਵੇਂ ਸੁੰਘ ਸੰਘ ਲੈਂਦਾ ਜਾਂ ਕੁੱਤੇ ਨੂੰ ਆਦਤ ਹੁੰਦੀ ਚੱਟਣ ਦੀ?
ਨਹੀਂ ਵੇਖੋ, ਮੈਨੂੰ ਨਹੀਂ ਪਿਆ, ਬਾਕੀ ਆਪਣੇ ਵੈਟਰਨਰੀ ਨਾਲ ਕੋਈ ਗੱਲ ਕਰ ਲੇ ਜਿਹਨੇ ਵਰਤਣੀ, ਮੈਂ ਤੇ ਕੋਈ ਵੈਟ ਨਹੀਂ ਹੈਗਾ, ਤੇ ਮੇਰੇ ਐਕਸਪੀਰੀਅੰਸ ਦੇ ਵਿੱਚ ਵੀ ਕਦੇ ਕੋਈ ਦਿੱਕਤ ਨਹੀਂ ਆਈ ਹੈਗੀ।
ਹੂੰ। ਹਾਂ, ਠੀਕ ਹੈ। ਇੱਕ ਜਿੱਦਾਂ ਹੁਣ ਇਹ ਡਾਈਟ ਦਿੰਨੇ ਆਪਾਂ ਨੂੰ ਨਾ, ਆਪਾਂ ਆਮ ਆਪਣੇ ਪੇਟ 'ਚ ਕੀੜੇ ਪੈ ਜਾਂਦੇ ਨੇ ਹਨਾ, ਆਪਾਂ ਨੂੰ ਕੋਈ ਦਿੱਕਤ ਆ ਜਾਂਦੀ, ਡਾਕਟਰ ਕਹਿੰਦਾ ਵੀ ਕੀੜੇ ਵਾਲੀ ਗੋਲੀ ਦੇ ਦਿਓ, ਇਹਨਾਂ ਦਾ ਵੀ ਕੋਈ ਇਦਾਂ ਦਾ ਕਰਨਾ ਪੈਂਦਾ?
ਹਾਂ, ਇਹਨਾਂ ਨੂੰ ਮਤਲਬ ਉਹ ਤਾਂ ਸਾਰਿਆਂ ਡੌਗਸ ਨੂੰ ਤਾਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਨਾਂ ਦੇ ਬਹੁਤ ਛੇਤੀ ਵਾਰਮ ਪੈਂਦੇ ਨੇ ਪੇਟ ਦੇ ਵਿੱਚ, ਅਤੇ ਉਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਜਿੱਦਾਂ ਇਹ 21 21 ਦਿਨਾਂ ਬਾਅਦ ਦੋ ਵਾਰੀ ਕਰਨੀ ਹੁੰਦੀ ਹੈ, ਕਿਉਂਕਿ ਜੇ ਇੱਕ ਵਾਰੀ ਕਰ ਦਾਂਗੇ ਉਹ ਆਂਡੇ ਛੱਡ ਦਿੰਦੇ ਨੇ ਪੇਟ ਦੇ ਵਿੱਚ, ਅਤੇ ਉਹ ਆਪ ਤਾਂ ਮਰ ਜਾਂਦੇ ਨੇ ਪਰ ਆਂਡੇ ਫੇਰ ਜੀ ਬਣ ਜਾਂਦੇ ਨੇ।
ਹਾਂ। ਓਕੇ। ਠੀਕ ਹੈ। ਹਾਂ। ਹਾਂ। ਠੀਕ ਹੈ।
ਉਹ ਕੀ ਕਰੋ, ਜਦੋਂ 21 ਦਿਨਾਂ ਬਾਅਦ ਹੀ ਇਹਨਾਂ ਨੇ ਜਵਾਨ ਹੋਣਾ ਹੁੰਦਾ ਦੁਬਾਰਾ, ਮਤਲਬ ਆਪਣਾ ਪ੍ਰਜਨਨ ਕਰਨ ਲਈ, ਉਹ 21 ਦਿਨਾਂ ਦੇ ਵਿੱਚ ਹੀ ਜੇ ਆਪਾਂ ਦੁਬਾਰਾ ਡੀਵਰਮਿੰਗ ਕਰ ਦਾਂਗੇ ਤੇ ਉਹ ਅਗਲੇ ਆਂਡੇ ਦੇਣ ਤੋਂ ਪਹਿਲਾਂ ਉਹ ਵੀ ਖਤਮ ਹੋ ਜਾਣਗੇ।
ਹਾਂ। ਹੂੰ। ਪਹਿਲਾਂ ਮਰ ਜਾਂਦੇ ਆ। ਫਿਰ ਉਸ ਤੋਂ ਬਾਅਦ ਜਿਹੜਾ ਰਿਪੀਟ ਟਾਈਮ ਕਿੰਨੇ ਸਮੇਂ ਬਾਅਦ ਕਰਨਾ ਚਾਹੀਦਾ ਇਹ?
6-6 ਮਹੀਨੇ ਬਾਅਦ ਡੀਵਰਮਿੰਗ ਕਰਦੇ ਰਹੋ।
ਮਤਲਬ 6 ਮਹੀਨੇ ਬਾਅਦ ਦਿੰਦੇ ਰਹੋ।
ਹਾਂਜੀ, ਵੈਕਸੀਨੇਸ਼ਨ।
ਜਦੋਂ ਸ਼ੁਰੂਆਤੀ ਜੀ ਆਪਾਂ ਨੂੰ ਲੱਗਦਾ ਵੀ ਇਦਾਂ ਹਰਕਤ ਹੋ ਰਹੀ ਹੈ ਕੋਈ, ਫਿਰ ਇਹਨੂੰ 21 ਦਿਨਾਂ ਬਾਅਦ ਕਰੋ।
ਵੇਖੋ, ਇਹਨਾਂ ਨੇ ਇਸ਼ਾਰਾ ਕੀ ਕਰਨਾ, ਜਾਂ ਤੇ ਅੱਖ 'ਚ ਗਿੱਡ ਆ ਜਾਏਗੀ, ਜਾਂ ਡੌਗ ਪਚਾਏਗਾ ਘੱਟ, ਜਾਂ ਉਹਦਾ ਸਟੂਲ ਸਹੀ ਨਹੀਂ ਆਏਗਾ, ਕਦੇ ਕੋਈ ਬਲੱਡ ਆ ਗਿਆ, ਕਦੇ ਕੋਈ ਰੇਸ਼ਾ ਆ ਗਿਆ, ਕੁਛ ਵੀ ਆ ਗਿਆ, ਜਾਂ ਆਪਾਂ ਨੂੰ ਲੱਗ ਰਿਹਾ ਸਾਡਾ ਡੌਗ ਖਵਾ ਤੇ ਅਸੀਂ ਪੂਰਾ ਰਹੇ ਹਾਂ ਪਰ ਲੱਗਦਾ ਨਹੀਂ ਪਿਆ, ਉਹ ਸਾਰਾ ਡੀਵੋਰਮਿੰਗ ਨਾ ਹੋਣ ਦੇ ਕਾਰਨ ਆ ਜਾਂਦੇ ਨੇ।
ਹਾਂ। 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 ਕੁਛ ਵੀ ਆ ਗਿਆ। ਹਾਂ। ਹਾਂ, ਇਹਦੇ ਵਿੱਚ ਆ ਜਾਂਦਾ। ਠੀਕ ਆ। ਹੁਣ ਚਲੋ ਇਹਦਾ ਹੋ ਗਈ ਆਪਣੀ ਗੱਲ ਵੀ ਪੇਟ ਦੇ ਕੀੜਿਆਂ ਦੀ, ਹਨਾ ਜੀ, ਉਹ ਇੱਕ ਇੱਕ ਵਾਰੀ ਕਰਕੇ ਵੀ 21 ਦਿਨਾਂ ਬਾਅਦ ਰਿਪੀਟ ਕਰ ਦਿਓ, ਉਸ ਤੋਂ ਬਾਅਦ 6 ਮਹੀਨਿਆਂ ਬਾਅਦ।
ਹਾਂਜੀ ਹਾਂਜੀ, 6-6 ਮਹੀਨੇ ਬਾਅਦ ਆਪਣਾ ਕਰਦੇ ਰਹੋ।
ਠੀਕ ਆ ਜੀ। ਉਹ ਰੂਟੀਨ ਚ ਕਰਦੇ ਰਹੋ ਜਿੰਨਾ ਚਿਰ ਆਪਣੇ ਕੋਲ ਡੌਗ ਹੈ।
ਹਾਂਜੀ ਹਾਂਜੀ।
ਹੋਰ ਕੀ ਵੈਕਸੀਨੇਸ਼ਨ ਕਰਨੀ ਪੈਂਦੀ ਹੈ ਇਹਨਾਂ?
ਵੈਕਸੀਨੇਸ਼ਨ ਵੇਖੋ, ਇਹਨਾਂ ਦੀ ਹਰ ਸਾਲ ਆਪਾਂ ਨੂੰ ਵੈਕਸੀਨੇਸ਼ਨ ਜ਼ਰੂਰੀ ਹੈ। ਮੈਂ ਕਹਾਂਗਾ ਤੁਸੀਂ ਜਨਵਰੀ ਦੀ ਪਹਿਲੀ ਤਰੀਕ ਰੱਖ ਲਓ, ਕਿਉਂਕਿ ਜਨਵਰੀ ਦੇ ਇਹਨਾਂ ਨੇ ਵੈਕਸੀਨੇਸ਼ਨ ਕਰਨ ਦਾ ਵੇਖੋ ਹਰੇਕ ਡਾਕਟਰ ਆਪਣੇ ਵੱਲੋਂ ਗਲਤ ਚੀਜ਼ ਤੇ ਦੇਗਾ ਹੀ ਨਹੀਂ।
ਹੂੰ।
ਉਹ ਦੇਗਾ ਤੇ ਵਧੀਆ, ਪਰ ਉਹਦੀ ਕੋਲਡ ਚੇਨ ਕਈ ਵਾਰ ਟੁੱਟੀ ਹੁੰਦੀ ਪਿੱਛੋਂ ਆਉਂਦਿਆਂ, ਹਨਾ, ਜਿਹੜਾ ਡੀਲਰ ਆਉਂਦਾ ਉਹ ਤੋਂ ਟੁੱਟ ਜੇ, ਜਾਂ ਡੀਲਰ ਤੋਂ ਅੱਗੇ ਹੋਰ ਡੀਲਰ ਆ ਜਾਂਦਾ ਉਹ ਤੋਂ ਟੁੱਟ ਜੇ, ਕੋਲਡ ਚੇਨ ਟੁੱਟ ਜਾਂਦੀ।
ਓਕੇ। ਹਾਂ। ਹੂੰ।
ਸਿਆਲਾਂ ਦੇ ਵਿੱਚ ਜਿੱਦਾਂ ਪੋਹ ਦੇ ਮਹੀਨੇ ਕੋਲਡ ਚੇਨ ਘੱਟ ਟੁੱਟਦੀ ਹੈ।
ਠੀਕ ਹੈ।
ਮੈਂ ਕਹਿੰਦਾ ਵੀ ਤੁਸੀਂ ਜਨਵਰੀ ਦਾ ਮਹੀਨਾ ਰੱਖੋ ਹਰ ਸਾਲ, ਉਹਦੇ ਵਿੱਚ ਵੈਕਸੀਨੇਸ਼ਨ ਕਰੋ, 20 ਦਿਨਾਂ ਬਾਅਦ ਰਿਪੀਟ ਕਰੋ।
ਹੂੰ।
ਇੱਦਾਂ ਹਰ ਸਾਲ ਵੈਕਸੀਨੇਸ਼ਨ ਕੰਪਲੀਟ ਹੁੰਦੀ ਰਹੇਗੀ, ਡੀਵਾਰਮਿੰਗ 6 ਮਹੀਨੇ ਬਾਅਦ ਹੁੰਦੀ ਰਹੇਗੀ, ਡੌਗ ਨੂੰ ਕੁਛ ਹੁੰਦਾ ਹੀ ਨਹੀਂ।
ਫਿਰ ਦਿੱਕਤ ਨਹੀਂ। ਹੂੰ। ਠੀਕ ਹੈ। ਹੁਣ ਇਹਦੇ ਆਪਾਂ ਅਖੀਰ ਤੇ ਗੱਲ ਕਰਦੇ ਹਾਂ ਡਾਈਟ ਦੀ। ਇਹ ਜਿਵੇਂ ਹਰ ਇੱਕ ਬਰੀਡ ਦਾ ਇੱਕ ਆਪਣਾ ਉਹਨਾਂ ਦੀ ਡਾਈਟ ਪਲਾਨ ਹੁੰਦਾ, ਹਰ ਇੱਕ ਬਰੀਡਰ ਦਾ ਆਪਣਾ ਡਾਈਟ ਪਲਾਨ ਹੁੰਦਾ। ਤੁਸੀਂ Pom ਜਿਹੜਾ ਰੱਖਿਆ ਇਹ ਹਨਾ, ਛੋਟੀ ਬਰੀਡ ਹੈ, ਟੋਏ ਬਰੀਡ ਹੈ, ਇਹਦੇ 'ਚ ਕੀ ਧਿਆਨ ਰੱਖਣਾ ਪੈਂਦਾ ਡਾਈਟ ਵੇਲੇ, ਕਿਹੜੀਆਂ ਕਿਹੜੀਆਂ ਚੀਜ਼ਾਂ ਲਾਜ਼ਮੀ ਹੁੰਦੀਆਂ?
ਡਾਈਟ ਵੇਖੋ ਇਹਨਾਂ ਦਾ ਆਪਾਂ ਨੂੰ ਫੀਡ ਤੇ ਦੇਣੀ ਚਾਹੀਦੀ ਹੈ, ਭਾਵੇਂ ਥੋੜ੍ਹੀ ਦਿਓ, ਹੋਮ ਫੂਡ ਦਿਓ।
ਹਾਂ। ਹਾਂ।
ਹੋਮ ਫੂਡ ਸਭ ਤੋਂ ਬੈਸਟ ਹੈ।
ਓਕੇ।
ਹੋਮ ਫੂਡ ਦੇ ਵਿੱਚ ਕੀ ਹੋ ਗਿਆ, ਆਪਣੇ ਮਟਰ ਹੋ ਗਏ, ਆਪਣਾ ਚੁਕੰਦਰ ਹੋ ਗਿਆ, ਅਤੇ ਆਪਣਾ ਕਦੇ ਕਦਾਈ ਵਿੱਚ ਪਾਲਕ ਪਾ ਲਈ ਥੋੜ੍ਹੀ ਜਿਹੀ।
ਜੀ। ਹਾਂ। ਹੂੰ।
ਇਹ ਚੀਜ਼ਾਂ ਪਾ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਚਿਕਨ ਪਾ ਲਓ, ਉਹਨੂੰ ਸਾਰਾ ਫਲੇਵਰ ਹੋ ਗਿਆ।
ਓਕੇ। ਇਹ ਚਿਕਨ ਜਿਹੜਾ ਬੋਇਲ ਕਰਕੇ ਦੇਣਾ ਜਾਂ ਇੱਦਾਂ ਹੀ?
ਨਹੀਂ, ਰੌ ਤੇ ਦੇਣਾ ਹੀ ਨਹੀਂ, ਬੋਇਲ ਕਰਕੇ ਹੀ ਦੇਣਾ ਹਮੇਸ਼ਾ।
ਓਕੇ, ਬੋਇਲ ਕਰਕੇ ਦੇਣਾ।
ਹਾਂ, ਬੋਇਲ ਕਰਕੇ ਹੀ ਦੇਣਾ ਚਿਕਨ।
ਠੀਕ ਹੈ।
ਥੋੜ੍ਹਾ ਦੋ, ਮਤਲਬ ਇੱਕ ਕੜਛੀ ਆਪਣੀ ਨੋਰਮਲ, ਹੈ ਨਾ, ਇੱਕ ਕੜਛੀ ਬਹੁਤ ਹੈ ਇਹਨਾਂ ਲਈ ਇੱਕ ਟਾਈਮ ਦੀ, ਪਰ ਹੋਏ ਵਧੀਆ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ।
ਉਹਦੇ ਵਿੱਚ ਆਪਣਾ ਤੇਲ ਮੌਸਮ ਦੇ ਹਿਸਾਬ ਨਾਲ ਪਾ ਲਓ, ਜਿੱਦਾਂ ਗਰਮੀਆਂ ਚੱਲ ਰਹੀਆਂ ਵਿੱਚ ਥੋੜ੍ਹਾ ਜਿਹਾ ਕੋਕੋਨਟ ਆਇਲ ਪਾ ਲਿਆ, ਉਹ ਇਹਨਾਂ ਨੂੰ ਮਤਲਬ ਬੈਲੈਂਸ ਬਣਾ ਕੇ ਦਿਓ।
ਹਾਂ। ਠੀਕ ਹੈ। ਹੂੰ। ਠੀਕ ਹੈ।
ਅਤੇ ਫਿਰ ਇਹਨਾਂ ਨੂੰ ਕੈਲਸ਼ੀਅਮ, ਮਲਟੀਵਿਟਾਮਿਨ ਉਹ ਇਹਨਾਂ ਨੂੰ ਅੱਡ ਦਿਓ।
ਓਕੇ, ਉਹ ਅਲੱਗ ਤੋਂ।
ਹਾਂਜੀ, ਉਹ ਅਲੱਗ ਦਿਓ ਇਹਨਾਂ ਨੂੰ।
ਉਹ
ਓਮੈਗਾ 3, ਓਮੈਗਾ 6 ਜ਼ਿਆਦਾ ਜ਼ਰੂਰੀ ਹੈ।
ਓਕੇ,
ਉਹਦੇ ਵਾਸਤੇ ਜਿੱਦਾਂ ਆਪਣੀਆਂ ਪੇਸਟ ਹੁੰਦੀਆਂ ਕੋਈ ਜਾਂ ਲਿਕੁਇਡ ਦੇ ਲਓ ਕੁਛ, ਇਹ ਚੀਜ਼ਾਂ ਜ਼ਰੂਰੀ ਨੇ, ਇਹ ਜ਼ਰੂਰੀ ਨੇ।
ਉਹ ਦੇ ਸਕਦੇ ਆ। ਠੀਕ ਹੈ। ਅੱਛਾ, ਇਹ ਜਿਹੜੀ ਡਾਈਟ ਹੈ ਉਹ ਦੋ ਟਾਈਮ ਦੇ ਸਕਦੇ ਆ ਜਾਂ ਤਿੰਨ ਟਾਈਮ, ਕਿਵੇਂ ਦੇਣੀ ਹੁੰਦੀ ਹੈ ਇਹਨੂੰ?
ਵੇਖੋ, ਅਸੀਂ ਇਹ ਚੀਜ਼ ਦੇ ਉੱਤੇ ਕਈ ਜਣੇ ਇਤਰਾਜ਼ ਕਰ ਲੈਣਗੇ ਵੀ ਹਾਂ ਵੀ ਜੇ ਤੂੰ ਤਿੰਨ ਟਾਈਮ ਖਾਂਦਾ, ਹਾਂ ਵੀ ਅਗਲਾ ਕਹਿੰਦਾ ਜੇ ਤੂੰ ਦੋ ਤਿੰਨ ਟਾਈਮ ਖਾਂਦਾ ਤੇ ਜਾਨਵਰ ਨੂੰ ਦੋ ਟਾਈਮ ਕਿਉਂ ਦਿੰਦਾ?
ਨਹੀਂ, ਉਹ ਹਰ ਇੱਕ ਬੰਦੇ ਦਾ ਆਪਣਾ ਪੱਖ ਆ, ਆਪਾਂ ਨੂੰ ਕਿਸੇ ਦੇ ਇਤਰਾਜ਼ ਨਾਲ ਨਹੀਂ ਕੋਈ ਮਤਲਬ। ਹਾਂ।
ਪਰ ਅਸੀਂ ਦੋ ਟਾਈਮ ਤਾਂ ਦਿੰਦੇ ਕਿਉਂਕਿ ਆਪਾਂ ਕੰਮ ਕਰਦੇ ਹਾਂ ਜ਼ਿਆਦਾ, ਇਹਨਾਂ ਨੂੰ ਆਪਾਂ ਸੁੱਖ ਸਹੂਲਤਾਂ ਜ਼ਿਆਦਾ ਦਿੱਤੀਆਂ ਹੋਈਆਂ।
ਜ਼ਿਆਦਾ। ਹਾਂ।
ਇਹਨਾਂ ਦਾ ਬੋਡੀ weight ਉਸ ਹਿਸਾਬ ਨਾਲ ਡਾਈਟ ਦਿਓ ਜਿਵੇਂ ਦਾ ਡੌਗ ਦਾ ਕੰਮ ਹੈ।
ਹਾਂ।
ਜੇ ਡੌਗ ਤੁਹਾਡਾ ਸਾਰਾ ਦਿਨ ਸੌਣ 'ਤੇ ਕੰਮ ਦਿੰਦਾ, ਕੋਈ ਮਤਲਬ ਜ਼ਿਆਦਾ ਐਕਸਰਸਾਈਜ਼ ਨਹੀਂ ਕਰ ਰਿਹਾ, ਤੇ ਦੋ ਟਾਈਮ ਡਾਈਟ ਸਫੀਸ਼ੀਐਂਟ ਹੈ।
ਹੂੰ। ਹਾਂ। ਠੀਕ ਹੈ।
ਹਾਂਜੀ, ਸਿਆਲਾਂ ਦੇ ਵਿੱਚ, ਕਿਉਂਕਿ ਸਿਆਲਾਂ ਦੇ ਵਿੱਚ ਜੇ ਡਾਈਟ ਖਾਏਗਾ ਤੇ ਉਹਦੀ ਐਨਰਜੀ ਦੇ ਵਿੱਚ ਹੀਟ ਬਣੇਗੀ।
ਬਿਲਕੁਲ।
ਗਰਮੀਆਂ ਦੇ ਵਿੱਚ ਭਾਵੇਂ ਜਦੋਂ AC ਲੱਗੇ ਹੋਏ ਨੇ ਡੌਗ ਨੂੰ, ਆਪਾਂ ਕੀ ਕਰਦੇ ਹਾਂ, ਸਵੇਰੇ ਠੰਡੇ ਟਾਈਮ ਕੱਢਣਾ ਜਾਂ ਰਾਤ ਨੂੰ ਥੋੜ੍ਹਾ ਜਿਹਾ ਕੱਢਣਾ, ਦਿਨੇ ਸਾਰਾ ਦਿਨ AC ਦੇ ਵਿੱਚ, ਫਿਰ ਭਾਵੇਂ ਇੱਕ ਟਾਈਮ ਵੀ ਦੇ ਦੋਗੇ, ਪਰ ਵਧੀਆ ਰਜਾ ਕੇ ਡਾਈਟ ਦਿਓ।
ਹੂੰ। ਹੂੰ। ਹੂੰ।
ਅੱਛਾ, ਏਸੀ ਇਹਦੇ ਵਾਸਤੇ ਲਾਜ਼ਮੀ ਹੈ? ਤੁਸੀਂ ਏਸੀ ਦੀ ਗੱਲ ਕਰੀਏ।
ਏਸੀ ਵੇਖੋ ਜੀ, ਜਦੋਂ ਆਪਣਾ ਆਉਂਦਾ, ਜਦੋਂ ਝੋਨਾ ਨਸਾਰੇ 'ਤੇ ਆਉਂਦਾ ਹੈ ਨਾ, ਉਦੋਂ ਨਾਈਟ੍ਰੋਜਨ ਕਿੰਨੀ ਵੱਧ ਜਾਂਦੀ ਹੈ।
ਹਾਂ ਹਾਂ,
ਨਾਈਟ੍ਰੋਜਨ ਜਦੋਂ ਵੱਧ ਗਈ ਤੇ ਕੂਲਰ ਕੰਮ ਕਰਨਾ ਛੱਡ ਦਿੰਦੇ ਨੇ।
ਮਈ ਤੋਂ ਜੂਨ, ਮਈ ਜੂਨ ਤੋਂ ਲੈ ਕੇ ਨਾ। ਹੂੰ,
ਹਾਂਜੀ, ਤੇ ਉਦੋਂ ਫਿਰ ਏਸੀ ਚੱਲਦੇ ਨੇ।
ਠੀਕ ਹੈ।
ਨਹੀਂ ਤੇ ਜੇ ਕਿਸੇ ਆਪਣੇ ਸਾਡਾ ਤਾਂ ਖੇਤਾਂ 'ਚ ਇੱਕ ਰੁੱਖਾਂ ਦੀ ਛਾਂ ਬਹੁਤ ਵਧੀਆ, ਖੁੱਲ੍ਹਾ।
ਖੁੱਲ੍ਹਾ ਓਪਨ ਚ
ਜਿਵੇਂ ਆਪਾਂ ਨੂੰ ਜਦੋਂ ਆਪਾਂ ਨੂੰ ਏਸੀ ਮਹਿਸੂਸ ਹੁੰਦੇ ਆ ਫਿਰ ਇਹਨੂੰ ਦੇਣਾ, ਜੇ ਆਪਾਂ ਨੂੰ ਨਹੀਂ ਮਹਿਸੂਸ ਹੋ ਰਿਹਾ ਤੇ ਫਿਰ ਇਹਨੂੰ ਵੀ ਨਹੀਂ ਹੋ ਰਿਹਾ।
ਮਹਿਸੂਸ ਹੋ ਰਿਹਾ। ਹਾਂ, ਠੀਕ ਹੈ। ਹੂੰ, ਠੀਕ ਹੈ। ਅੱਛਾ ਜੀ, ਡਾਈਟ ਪਲਾਨ ਵੀ ਆਪਣਾ ਹੋ ਗਿਆ ਨਾ ਇਹਦਾ।
ਜੀ।
ਇੱਕ ਤੁਸੀਂ ਇਹ ਦੱਸੋ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਚੱਲਦਾ, ਆਪਾਂ ਵੀ ਕਿਤੇ ਨਾ ਕਿਤੇ ਅਟੈਚਮੈਂਟ ਹੋਵਾਂਗੇ, ਕਿਸੇ ਨੇ ਤੁਹਾਡੇ ਨਾਲ ਸੰਪਰਕ ਬਣਾਉਣਾ ਹੁੰਦਾ ਜਾਂ ਬੱਚਾ ਲੈ ਕੇ ਜਾਣਾ ਹੁੰਦਾ, ਕਿਸੇ ਦਾ ਮਨ ਕਰਿਆ ਹੁੰਦਾ ਆਪਣੀ ਵੀਡੀਓ ਦੇਖ ਕੇ, ਜਾਂ ਤੁਹਾਨੂੰ ਪਹਿਲਾਂ ਵੀ ਕਿਸੇ ਸੋਸ਼ਲ ਮੀਡੀਆ ਤੇ ਦੇਖਿਆ ਹੋਵੇ ਵੀ ਤੁਹਾਡੇ ਨਾਲ ਸੰਪਰਕ ਕਰਨਾ ਪੈਂਦਾ, ਤੁਸੀਂ ਕਿੱਥੇ ਕਿੱਥੇ ਮੰਨ ਲਓ ਅਟੈਚ ਹੁੰਦੇ ਹੋ ਸੋਸ਼ਲ ਮੀਡੀਆ ਦੇ ਉੱਤੇ?
ਹਾਂਜੀ, ਵੇਖੋ, ਮੈਂ ਇੰਸਟਾਗ੍ਰਾਮ ਦੇ ਉੱਤੇ ਵੀ ਮੇਰਾ ਸਪੀਡੀ ਫੋਰ ਲੈਗਸ ਦੇ ਨਾਮ 'ਤੇ ਵੇ, SPEEDY FOURLEGS legs, Speedy four legs.
ਜੀ। speedy. okay. Okay,
ਅਤੇ ਫੇਸਬੁੱਕ ਦੇ ਉੱਤੇ ਵੀ ਮੇਰਾ ਸਪੀਡੀ ਫੋਰ ਲੈਗਸ ਦੇ ਅੰਮ੍ਰਿਤ ਸਿੰਘ ਦੇ ਨਾਮ 'ਤੇ।
ਠੀਕ ਹੈ ਜੀ।
ਹਾਂਜੀ, ਅਤੇ ਜਿੰਨੇ ਵੀ ਕੋਈ ਮਤਲਬ ਕੋਈ ਜੈਨੂਅਨ ਕੋਈ ਲੈਣ ਵਾਲਾ, ਉਹ ਆਪਾਂ ਨੂੰ ਮੈਸੇਜ ਕਰੇ ਉਹਦੇ ਉੱਤੇ, ਮੈਸੇਜ ਕਰਕੇ ਆਪਣੇ ਤੋਂ ਡਿਟੇਲਸ ਲੈ ਸਕਦਾ ਸਾਰੀਆਂ।
ਹਾਂ, ਓਕੇ। ਹੂੰ,
ਜੇ ਕਿਸੇ ਨੂੰ ਬਾਹਲਾ ਕੋਈ ਹੈਗਾ ਜੈਨੂਅਨਲੀ ਕੋਈ, ਜੇ ਕਿਸੇ ਨੂੰ ਸਾਡੀ ਚੀਜ਼ ਕੋਈ ਪਸੰਦ ਆਉਂਦੀ ਹੈ, ਫਿਰ ਆਪਾਂ ਨੰਬਰ ਐਕਸਚੇਂਜ ਕਰਕੇ ਜਿੱਦਾਂ ਵੀ ਹੈ ਤੁਸੀਂ ਆ ਸਕਦੇ ਹੋ।
ਠੀਕ ਹੈ। ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ ਉਹਦੇ ਨਾਲ, ਤੁਹਾਡੇ ਉਹ ਤੋਂ ਜਾਣਕਾਰੀ ਲੈ ਸਕਦਾ ਸੋਸ਼ਲ ਮੀਡੀਆ ਤੋਂ।
ਹਾਂਜੀ ਹਾਂਜੀ ਹਾਂਜੀ, ਫੇਸਬੁੱਕ ਦੇ ਉੱਤੇ ਮੈਸੇਜ ਕਰ ਸਕਦਾ, ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰਦਾ, ਹਰੇਕ ਨੂੰ ਰਿਪਲਾਈ ਹੋਏਗਾ।
ਹਾਂ, ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਜਾਣਕਾਰੀ ਲੱਗੀ ਤੁਹਾਡੀ, ਹੈ ਨਾ, ਤੇ ਜਿਹੜੇ ਦਰਸ਼ਕਾਂ ਨੂੰ ਵੀ ਲਾਭ ਹੋਵੇਗਾ ਇਸ ਗੱਲ ਦਾ। ਮਿੱਤਰੋ, ਕਿਸੇ ਨੇ ਬਾਈ ਅੰਮ੍ਰਿਤ ਨਾਲ ਕੰਟੈਕਟ ਕਰਨਾ, ਕੋਈ ਜਾਣਕਾਰੀ ਲੈਣੀ ਹੈ, ਸੋਸ਼ਲ ਮੀਡੀਆ ਤੇ, ਇੰਸਟਾ ਤੇ, ਫੇਸਬੁੱਕ ਤੇ, YouTube ਤੇ ਐਕਟਿਵ ਨੇ। ਤੁਹਾਨੂੰ ਸਾਰਾ ਲਿੰਕ ਇਹਨਾਂ ਦਾ ਸਾਡੇ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲੂਗਾ। ਤੁਸੀਂ ਡਿਸਕ੍ਰਿਪਸ਼ਨ ਤੋਂ ਲਿੰਕ ਚੱਕ ਕੇ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਜਾਣਕਾਰੀ ਲੈਣੀ ਹੈ, ਕੋਈ ਅਪਡੇਟ ਲੈਣੀ ਹੈ ਜਾਂ ਕੋਈ ਪੱਪੀ ਵਗੈਰਾ ਦੇਖਣਾ ਤੁਸੀਂ ਨੇ, ਹੋਰ ਵੀ ਕੋਈ ਜੋ ਵੀ ਜਾਣਕਾਰੀ ਤੁਸੀਂ ਇਹਨਾਂ ਤੋਂ ਡਾਇਰੈਕਟ ਲੈ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।